ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਹੋ ਤੁਸੀਂ ਸਾਰੇ ਤੇ ਇਸ ਸਮੇਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਬਿਯੋਂਡ ਦਾ ਹੈਡਲਾਈਨਸ ਵਿਦ ਮਨਦੀਪ ਪੂਨੀਆ। ਇਸ ਪ੍ਰੋਗਰਾਮ ਦੇ ਵਿੱਚ ਮਨਦੀਪ ਪੂਨੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਦੇ ਉੱਪਰ ਚਾਨਣਾ ਪਾਈਦਾ ਹੈ ਤੇ ਵਿਸ਼ਲੇਸ਼ਣ ਕਰਦੇ ਨੇ ਪੂਨੀਆ ਜੀ। ਸੋ ਉਹਨਾਂ ਨੂੰ ਨਾਲ ਲੈਂਦੇ ਹਾਂ ਤੇ ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਸ਼ੁਕਰੀਆ। ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਪਾਇਓ ਚਾਨਣਾ, ਰੂਸ ਤੇ ਯੂਕਰੇਨ ਦੇ ਵਿਚਾਲੇ ਜੰਗ ਲਗਾਤਾਰ ਕਈ ਸਾਲਾਂ ਤੋਂ ਚੱਲ ਰਹੀ ਹੈ। ਇਸ ਵਿਚਾਲੇ ਹੁਣ ਖਬਰ ਇਹ ਨਿਕਲ ਕੇ ਆ ਰਹੀ ਹੈ ਕਿ ਇਸਤਾਂਬੁਲ ਦੇ ਵਿੱਚ ਦੋਨੋਂ ਧਿਰਾਂ ਦੇ ਪ੍ਰਤੀਨਿਧੀ ਮੰਡਲ ਦੀ ਬੈਠਕ ਚੱਲ ਰਹੀ ਹੈ। ਕੀ ਹੁਣ ਜੰਗ ਖਤਮ ਹੋਣ ਦੇ ਕੋਈ ਲੱਗ ਰਿਹਾ ਕੋਈ ਸੰਕੇਤ?
ਹਾਂਜੀ, ਅੱਜ ਜੇ ਆਪਾਂ ਗੱਲ ਕਰੀਏ, 3 ਸਾਲ ਹੋ ਗਏ ਨੇ ਰੂਸ ਅਤੇ ਯੂਕਰੇਨ ਦੀ ਜੰਗ ਲੱਗੇ ਹੋਏ, ਤੇ ਜਦੋਂ ਟਰੰਪ ਉਹਨਾਂ ਨਾਲ ਜ਼ੈਲੈਂਸਕੀ ਦਾ ਇੱਕ ਸਮਝੌਤਾ ਹੁੰਦਾ ਗਾ ਜਿਹਦੇ 'ਚ ਉਹ ਯੂਕਰੇਨ ਆਪਣੇ ਤਕਰੀਬਨ 49% ਜਿਹੜੇ ਨੈਚੁਰਲ ਜਿਹੜੇ ਰਿਸੋਰਸਿਸ ਹੈਗੇ ਆ, ਉਹਨਾਂ ਨੂੰ ਹੈਂਡਓਵਰ ਕਰਦੇ ਨੇ ਅਮਰੀਕਾ ਨੂੰ। ਉਸ ਤੋਂ ਬਾਅਦ ਇਹ ਲੱਗ ਰਿਹਾ ਸੀਗਾ ਕਿ ਹੁਣ ਕਿਤੇ ਨਾ ਕਿਤੇ ਜੰਗ ਰੁਕ ਜੂਗੀ, ਪਰ ਹਜੇ ਤੱਕ ਜਿਹੜਾ ਜੰਗ ਹੈਗੀ ਆ ਉਹ ਉੱਥੇ ਰੁਕੀ ਨਹੀਂ ਹੈਗੀ ਆ। ਅਮਰੀਕਾ ਦੇ ਮਾਰਕੋ ਰੂਬੀਓ ਦਾ ਵੀ ਬਿਆਨ ਆਇਆ ਇਸ ਦੇ ਬਾਰੇ। ਜਿਹੜੀ ਮੀਟਿੰਗ ਟਰਕੀ ਦੇ ਇਸਤਾਨਬੁਲ ਦੇ ਵਿੱਚ ਜਿਹੜੀ ਮੀਟਿੰਗ ਚੱਲ ਰਹੀ ਹੈ, ਉਹਦੇ 'ਚ ਯੂਕਰੇਨੀ ਜਿਹੜਾ ਪੈਨਲ ਉਹ ਵੀ ਸ਼ਾਮਲ ਹੈਗਾ, ਰਸ਼ੀਆ ਦਾ ਪੈਨਲ ਵੀ ਸ਼ਾਮਲ ਹੈ। ਰਸ਼ੀਆ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ ਉਹ ਵੀ ਰੁਸਤਮ ਉਮਰੋਵ, ਉਹ ਵੀ ਉਸ 'ਚ ਸ਼ਾਮਲ ਹੈਗੇ ਆ। ਲੇਕਿਨ ਇਹ ਦੱਸਿਆ ਜਾ ਰਿਹਾ ਹੈਗਾ ਕਿ ਜਿਹੜਾ ਰੂਸ ਹੈ ਉਹ ਐਦਾਂ ਦੀਆਂ ਗੱਲਾਂ ਇਸ ਮੀਟਿੰਗ 'ਚ ਚੱਕ ਰਿਹਾ ਹੈਗਾ ਜਿਹੜੀਆਂ ਕਿ ਯੂਕਰੇਨ ਵਾਸਤੇ ਪੂਰੀਆਂ ਕਰਨੀਆਂ ਔਖੀਆਂ ਨੇ। ਇਹ ਹਜੇ ਮੀਟਿੰਗ 'ਚੋਂ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ। ਇਸੇ ਕਰਕੇ ਮੈਨੂੰ ਲੱਗਦਾ ਹੈਗਾ ਕਿ ਜਿਹੜਾ ਮਾਰਕੋ ਰੂਬੀਓ ਦਾ ਬਿਆਨ ਆਇਆ ਹੈਗਾ, ਅਮਰੀਕਾ ਦੇ ਜਿਹੜੇ ਵਿਦੇਸ਼ ਸਚਿਵ ਨੇ, ਉਹਨਾਂ ਨੇ ਇਹ ਕਿਹਾ ਹੈਗਾ ਕਿ ਬੇਸਿਕਲੀ ਇਹ ਜਿਹੜੀ ਮੀਟਿੰਗ ਹੈ ਇਹਦੇ 'ਚ ਕੋਈ ਹੱਲ ਨਿਕਲਣਾ ਮੁਸ਼ਕਲ ਹੈ, ਔਖਾ ਹੈ, ਕਿਉਂਕਿ ਇਹ ਹੱਲ ਕੱਢਣ ਵਾਸਤੇ ਕਿਤੇ ਨਾ ਕਿਤੇ ਪੁਤਿਨ ਨਾਲ ਗੱਲਬਾਤ ਕਰਨੀ ਪਊਗੀ ਤੇ ਇੱਕ ਹੋਰ ਵੱਡੀ ਅੱਡ ਤੋਂ ਮੀਟਿੰਗ ਕੱਢਣੀ ਪਊਗੀ। ਮਾਰਕੋ ਰੂਬੀਓ ਅਤੇ ਕਲੋਗ ਵੀ ਇਸ ਮੀਟਿੰਗ 'ਚ ਸ਼ਾਮਲ ਹੈਗੇ ਆ ਤੇ ਇਹਦੇ 'ਚ ਮਤਲਬ ਟਰਕਿਸ਼ ਪੈਨਲ ਵੀ ਸ਼ਾਮਲ ਹੈ, ਅਮਰੀਕਾ ਦਾ ਪੈਨਲ ਵੀ ਸ਼ਾਮਲ ਹੈ ਤੇ ਜਰਮਨੀ ਦਾ ਵੀ, ਫਰਾਂਸ ਦਾ ਵੀ, ਯੂਨਾਈਟਿਡ ਕਿੰਗਡਮ ਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈਗੇ ਆ ਉਹ ਵੀ ਇਸ ਮੀਟਿੰਗ 'ਚ ਸ਼ਾਮਲ ਹੈਗੇ ਆ। ਯਾਨੀ ਕਿ ਇੱਕ ਵੱਡੀ ਮੀਟਿੰਗ ਹੋ ਰਹੀ ਹੈ, ਮਤਲਬ ਤੁਸੀਂ ਇਸ ਮੀਟਿੰਗ ਨੂੰ ਐਂ ਨਹੀਂ ਲੈ ਸਕਦੇ, ਇੱਕ ਵੱਡੀ ਮੀਟਿੰਗ ਹੋ ਰਹੀ ਹੈ। ਲੇਕਿਨ ਮੀਟਿੰਗ ਦੇ ਅੰਦਰ ਜਿਹੜਾ ਰਸ਼ੀਆ ਦਾ ਪੈਨਲ ਹੈ ਉਹ ਬਹੁਤ ਸਾਰੀਆਂ ਮੰਗਾਂ ਤੇ ਅੜਿਆ ਹੋਇਆ ਹੈਗਾ। ਇਸ ਕਰਕੇ ਹੀ ਜਿਹੜੇ ਮਾਰਕੋ ਰੂਬੀਓ ਨੇ ਮੀਟਿੰਗ ਦੇ ਵਿਚਾਲੇ ਇਹ ਬਿਆਨ ਦਿੱਤਾ ਹੈਗਾ। ਹੁਣ ਦੇਖਦੇ ਹਾਂ ਬਣਦਾ ਕੀ ਹੈ। ਬਾਕੀ ਇਹ ਦੱਸਿਆ ਜਾ ਰਿਹਾ ਹੈਗਾ ਕਿ ਇਸ ਮੀਟਿੰਗ ਤੋਂ ਬਾਅਦ ਕਿਤੇ ਨਾ ਕਿਤੇ ਸੀਜ਼ ਫਾਇਰ ਕਹਿ ਲਓ ਜਾਂ ਫਿਰ ਆਪਾਂ ਕਹਿ ਲਓ ਕਿ ਦੋਵੇਂ ਮੁਲਕਾਂ ਦੇ ਵਿਚਕਾਰ ਸ਼ਾਂਤੀ ਵਾਰਤਾ ਤਾਂ ਸ਼ੁਰੂ ਹੋ ਚੁੱਕੀ ਹੈਗੀ ਆ, ਮਤਲਬ ਉੱਥੇ ਚੀਜ਼ਾਂ ਨੋਰਮਲ ਹੋਣੀਆਂ ਸ਼ੁਰੂ ਹੋ ਜਾਣਗੀਆਂ ਅੱਗੇ।
ਜੀ, ਸੋ ਵੇਖਾਂਗੇ ਉਸ ਦੇ ਵਿੱਚ ਬਣਦਾ ਕੀ ਹੈ, ਪਰ ਹੁਣ ਗੱਲ ਦੂਸਰੀ ਜੰਗ ਦੀ ਕਰ ਲਈਏ। ਉਧਰ ਗਜ਼ਾ ਦੇ ਵਿੱਚ ਵੀਰਵਾਰ ਤੋਂ ਲਗਾਤਾਰ ਅੰਨ੍ਹੇਵਾਹ ਇਜ਼ਰਾਈਲੀ ਹਵਾਈ ਹਮਲੇ ਹੋ ਰਹੇ ਨੇ। ਇਸ ਦੇ ਵਿੱਚ ਕਹਿੰਦੇ ਹੁਣ ਤੱਕ 114 ਦੇ ਕਰੀਬ ਲੋਕ ਮਾਰੇ ਗਏ ਨੇ ਜੀ।
ਹਾਂਜੀ, 114 ਲੋਕਾਂ ਦੀ, ਕੱਲ੍ਹ ਆਪਾਂ ਜਦੋਂ ਬੁਲੇਟਿਨ ਕਰ ਰਹੇ ਸੀ ਉਦੋਂ ਆਪਾਂ ਖਬਰ ਦਿੱਤੀ ਸੀਗੀ, ਤਕਰੀਬਨ 92 ਲੋਕਾਂ ਦੀ ਡੈਥ ਹੋਣ ਦੀ ਖਬਰ ਸੀਗੀ। ਅੱਜ ਜਦੋਂ ਆਪਾਂ ਗੱਲ ਕਰ ਰਹੇ ਹੈਗੇ ਆ, 114 ਲੋਕਾਂ ਦਾ ਡਾਟਾ ਨਿਕਲ ਕੇ ਸਾਹਮਣੇ ਆ ਰਿਹਾ, ਯਾਨੀ ਕਿ ਜਿਹੜੀ ਡੈਥ ਟੋਲ ਹੈਗੀ ਆ ਉਹ 114 ਵੱਧ ਚੁੱਕੀ ਹੈਗੀ ਆ। ਉੱਥੇ ਜਿਹੜੇ ਇਜ਼ਰਾਈਲੀ ਡਰੋਨ ਨਾਲ ਜਿਹੜੇ ਹਮਲੇ ਹੋਏ ਨੇ, ਏਅਰ ਬੇਸਿਕਲੀ ਇਹਨੂੰ ਏਅਰ ਸਟ੍ਰਾਈਕਸ, ਉੱਥੇ ਵੀ ਤੁਸੀਂ ਏਅਰ ਸਟ੍ਰਾਈਕਸ ਹੀ ਕਹੋਗੇ, ਜਿਹੜੇ ਹਵਾਈ ਹਮਲੇ ਹੋਏ ਨੇ ਉਹਦੇ ਕਰਕੇ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਹੈਗੀਆਂ। ਉੱਥੇ ਜਿਹੜਾ ਜਿਸ ਇਲਾਕੇ 'ਚ ਇਹ ਸਾਰਾ ਕੁਝ ਵਾਪਰਿਆ ਹੈਗਾ, ਉੱਥੇ ਪੱਤਰਕਾਰਾਂ ਦੀ ਐਂਟਰੀ ਤੇ ਵੀ ਬੈਨ ਲਾ ਰੱਖਿਆ ਹੈਗਾ। ਜਿਹੜੀ ਹਮਾਸ ਸੰਚਾਲਿਤ ਜਿਹੜੀ ਡਿਫੈਂਸ ਤੇ ਮੈਡੀਕਲ ਏਡ ਉੱਥੇ ਜਿਹੜੀ ਆਰਗੇਨਾਈਜੇਸ਼ਨ ਹੈਗੀ ਆ, ਉਹਦਾ ਕਹਿਣਾ ਹੈਗਾ ਕਿ ਤਕਰੀਬਨ 2023 ਤੋਂ ਬਾਅਦ, ਅਕਤੂਬਰ 2023 ਤੋਂ ਬਾਅਦ 52,829 ਲੋਕਾਂ ਦੀ ਡੈਥ ਹੋ ਚੁੱਕੀ ਹੈਗੀ ਆ, ਜਿਹੜਾ ਇਹ ਸਾਰੇ ਇਸ ਕਿਸਮ ਦੇ ਜਿਹੜੇ ਹਮਲੇ ਹੈਗੇ ਇਜ਼ਰਾਈਲ ਵੱਲੋਂ ਕੀਤੇ ਜਾ ਰਹੇ ਨੇ। ਤੇ ਆਪ ਲਾਓ ਤੁਸੀਂ 52,829 ਲੋਕਾਂ ਦੀ ਡੈਥ ਟੋਲ ਹੈਗੀ ਆ ਉਹ ਗਜ਼ਾ ਦੇ ਵਿੱਚ ਹੋ ਚੁੱਕੇ ਨੇ। ਖਾਸਾ ਵੱਡਾ ਨੰਬਰ ਹੈ ਜੀ ਉੱਥੇ।
ਜੀ, ਸੋ ਹੁਣ ਆਪਾਂ ਕਰ ਲੈਂਦੇ ਹਾਂ ਗੱਲ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਦੀ। ਹਾਲਾਂਕਿ ਬਹੁਤ ਸਾਰੇ ਪੱਤਰਕਾਰ ਤਾਂ ਇਸ ਨੂੰ ਜੰਗ ਦਾ ਹੀ ਨਾਮ ਦੇਈ ਜਾਂਦੇ ਨੇ ਤੇ ਪਤਾ ਨਹੀਂ ਇਹ ਕਿੱਥੋਂ ਨਿਕਲਦੀ ਹੈ ਇਹ ਗੱਲ, ਪਰ ਆਪਾਂ ਇਸੇ ਤੇ ਜੇਕਰ ਗੱਲ ਕਰੀਏ ਤਾਂ ਉੱਧਰ ਸ਼ਹਿਬਾਜ਼ ਸ਼ਰੀਫ ਹੋਣਾਂ ਦਾ ਬਿਆਨ ਆਇਆ, ਕਹਿੰਦੇ ਜੇਕਰ ਤਾਂ ਗੱਲ ਅਮਨ ਤੇ ਕਰਨੀ ਹੈ ਤਾਂ ਅਸੀਂ ਤਿਆਰ ਹਾਂ ਕਰਨ ਨੂੰ।
ਹਾਂਜੀ, ਇਹ ਜਿਹੜੀ ਖਬਰ ਆਈ ਹੈ ਇਹਨੂੰ ਇੰਡੀਅਨ ਮੀਡੀਆ ਹਾਲਾਂਕਿ ਅੱਡ ਕਿਸਮ ਨਾਲ ਪੋਰਟਰੇ ਕਰ ਰਿਹਾ ਹੈਗਾ। ਇੰਡੀਅਨ ਮੀਡੀਆ ਹੈਡਲਾਈਨ ਜੋ ਬਣਾ ਰਿਹਾ ਹੈਗਾ, ਮੈਂ ਉਹ ਤੁਹਾਨੂੰ ਉਹਦੇ ਨਾਲ ਉਹ ਸ਼ੁਰੂਆਤ ਕਰਨਾ ਚਾਹਾਂਗਾ। ਬੇਸਿਕਲੀ ਕੱਲ ਆਪਾਂ ਨੂੰ ਪਤਾ ਕਿ ਸ਼ਹਿਬਾਜ਼ ਸ਼ਰੀਫ ਹੋਰਾਂ ਨੇ ਇੱਕ ਕਮੈਂਟ ਕੀਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਜੇ ਜੰਗ ਤੋਂ ਦਿਲ ਭਰ ਚੁੱਕਿਆ ਹੈਗਾ ਤਾਂ ਫਿਰ ਆਪਾਂ ਸ਼ਾਂਤੀ ਦੀ ਗੱਲ ਕਰ ਲਵਾਂਗੇ, ਅਸੀਂ ਤਿਆਰ ਹੈਗੇ ਆ। ਇਹ ਮੋਟਾ-ਮੋਟਾ ਕਿਹਾ ਸੀਗਾ। ਤੇ ਲੇਕਿਨ ਇੰਡੀਅਨ ਮੀਡੀਆ ਇਹਨੂੰ ਪੋਰਟਰੇ ਇਹ ਕਰ ਰਿਹਾ ਹੈਗਾ ਕਿ ਕੁੱਟ ਖਾਣ ਤੋਂ ਬਾਅਦ ਹੁਣ ਸ਼ਾਂਤੀ ਵਾਸਤੇ ਮੰਨੇ ਸ਼ਹਿਬਾਜ਼ ਸ਼ਰੀਫ। ਇਹ ਬੜੀ ਅਜੀਬ ਹੈ ਇੰਡੀਅਨ ਮੀਡੀਆ ਦੀ। ਇੰਡੀਅਨ ਮੀਡੀਆ ਪਹਿਲਾਂ ਵੀ ਬਹੁਤ ਘਟੀਆ ਕਿਸਮ ਦੀ ਕਵਰੇਜ ਕਰਦਾ ਰਿਹਾ ਹੈਗਾ। ਜਦੋਂ ਦੋਵੇਂ ਮੁਲਕਾਂ ਦੇ ਵਿਚਕਾਰ ਸੀਜ਼ ਫਾਇਰ ਲੱਗ ਚੁੱਕਿਆ ਹੈਗਾ, ਚੀਜ਼ਾਂ ਅੱਗੇ ਵੱਧ ਚੁੱਕੀਆਂ ਨੇ, ਸ਼ਾਂਤੀ ਵੱਲ ਵੱਧ ਚੁੱਕੀਆਂ ਨੇ, ਪੀਸ ਵੱਲ ਵੱਧ ਚੁੱਕੀਆਂ ਨੇ, ਤੇ ਫਿਰ ਮੈਨੂੰ ਲੱਗਦਾ ਹੈਗਾ ਕਿ ਇਸ ਕਿਸਮ ਦੀ ਹੈਡਲਾਈਨਾਂ ਤੋਂ ਬਚਣਾ ਚਾਹੀਦਾ। ਤੇ ਮੋਟਾ-ਮੋਟਾ ਹੀ ਨਿਕਲ ਕੇ ਆ ਰਿਹਾ। ਬਾਕੀ ਦੇਖਦੇ ਹਾਂ, ਕਿਉਂਕਿ ਮੋਦੀ ਹੋਣੀ ਵੀ ਬੁੱਧ ਪੂਰਨਿਮਾ ਤੇ ਸ਼ਾਂਤੀ ਦੀ ਗੱਲ ਕਰ ਚੁੱਕੇ ਹੈਗੇ, ਉਸ ਤੋਂ ਬਾਅਦ ਹੀ ਸ਼ਹਿਬਾਜ਼ ਸ਼ਰੀਫ ਹੋਰਾਂ ਨੇ ਬਿਆਨ ਦਿੱਤਾ ਸੀਗਾ। ਦੇਖਦੇ ਹਾਂ ਕਿ ਆਪਾਂ ਕੀ ਇਸ 'ਤੇ ਆਪਾਂ ਨੂੰ ਦੇਖਣ ਨੂੰ ਕੀ ਮਿਲਦਾ ਗਾ। ਪਰ ਮੋਟਾ-ਮੋਟਾ ਸ਼ਹਿਬਾਜ਼ ਸ਼ਰੀਫ ਹੋਰੀ ਤਾਂ ਤਿਆਰ ਨੇ ਪੀਸ ਵਾਸਤੇ। ਉੱਦਾਂ ਉਹ ਫਾਈਟ 'ਚ ਗਏ ਵੀ ਨਹੀਂ ਸੀ, ਕਿਉਂਕਿ ਪਹਿਲਾ ਅਟੈਕ ਉਹਨਾਂ ਨੇ ਨਹੀਂ ਕੀਤਾ ਸੀਗਾ। ਪਹਿਲਾ ਅਟੈਕ ਇੰਡੀਆ ਵੱਲੋਂ ਜਿਹੜੇ 9 ਟਿਕਾਣਿਆਂ ਤੇ ਜਿਹੜੇ ਕੀਤੇ ਗਏ ਸੀਗੇ, ਉਹਨਾਂ ਦਾ ਰਿਟੈਲੀਏਟ ਕੀਤਾ ਹੈਗਾ। ਇਸ ਕਰਕੇ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਵੀ, ਇੰਟਰਨੈਸ਼ਨਲ ਕਮਿਊਨਿਟੀ ਦੇ ਵਿੱਚ ਵੀ ਪਾਕਿਸਤਾਨ ਦਾ ਇਹ ਪੱਖ ਬਹੁਤ ਸਟਰੋਂਗ ਆ। ਤੇ ਹੁਣ ਪੀਸ ਦੀ ਵੀ ਗੱਲ ਉਹੀ ਕਰ ਰਹੇ ਨੇ। ਉਹਨਾਂ ਨੇ ਇੱਕ ਤਕਰੀਬਨ 3 ਦਰਜਨ ਮੁਲਕਾਂ ਦਾ ਧੰਨਵਾਦ ਵੀ ਕੀਤਾ ਸੀ ਸੀਜ਼ ਫਾਇਰ ਤੋਂ ਬਾਅਦ, 36 ਮੁਲਕਾਂ ਦਾ ਧੰਨਵਾਦ ਕੀਤਾ ਸੀਗਾ। ਭਾਰਤ ਨੇ ਕਿਸੇ ਵੀ ਮੁਲਕ ਦਾ ਧੰਨਵਾਦ ਨਹੀਂ ਕੀਤਾ। ਇਨਫੈਕਟ ਭਾਰਤ ਨਾਲ ਕੋਈ ਮੁਲਕ ਖੜਿਆ ਵੀ ਨਹੀਂ। ਇਰਾਨ ਮਾੜੀ ਮੋਟੀ ਖੜਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਉਹਦੇ ਵਿਚਾਲੇ ਹੀ ਜਿਹੜਾ ਇਹ ਮੇਜਰ ਗੌਰਵ ਆ ਰਿਹਾ ਸੀ, ਉਹਨੇ ਊਟ ਪਟਾਂਗ ਉਹਨਾਂ ਦੇ ਡਿਫੈਂਸ ਮਿਨਿਸਟਰ ਬਾਰੇ ਇੱਕ ਵੀਡੀਓ ਪਾਤੀ ਸੀਗੀ। ਉਸ ਤੋਂ ਬਾਅਦ ਇਰਾਨ ਨੇ ਵੀ ਕਿਤੇ ਨਾ ਕਿਤੇ ਬੈਕ ਆਊਟ ਕਰ ਲਿਆ ਸੀ। ਯਾਨੀ ਕਿ ਇੱਕ ਪੂਰੀ ਸਟ੍ਰੈਟੇਜਿਕ, ਆਪਾਂ ਕਹਿ ਲਈਏ ਡਿਪਲੋਮੈਟਿਕ ਫੇਲਿਅਰ ਸੀਗਾ ਇੰਡੀਆ ਵੱਲੋਂ। ਖੈਰ।
ਜੀ, ਸੋ ਜੇਕਰ ਆਪਾਂ ਇਸੇ ਦੇ ਵਿੱਚ ਅੱਗੇ ਚੱਲੀਏ ਤਾਂ ਕਹਿੰਦੇ ਕਰੋਨਾ ਦੇ ਮਾਮਲੇ ਹਾਂਗਕਾਂਗ ਦੇ ਵਿੱਚ ਖਾਸੇ ਇਕੱਠੇ ਆ ਗਏ ਨੇ, ਉਸ ਤੋਂ ਬਾਅਦ ਸਿੰਗਾਪੁਰ 'ਚ ਵੀ ਅਲਰਟ ਹੈ ਤੇ ਕਾਫੀ ਇਜ਼ਾਫਾ ਹੋਇਆ ਇਹਨਾਂ 'ਚ।
ਹਾਂਜੀ, ਮਤਲਬ ਕਿਉਂਕਿ ਪਿਛਲੇ ਕਾਫੀ ਟਾਈਮ ਤੋਂ ਆਪਾਂ ਗੱਲ ਕਰ ਲਈਏ 4 ਸਾਲ ਤੋਂ, ਤਾਂ 2021 ਤੋਂ ਬਾਅਦ ਤਾਂ ਮਤਲਬ ਲਗਭਗ ਜ਼ੀਰੋ ਦੇ ਆਸ-ਪਾਸ ਹੀ ਸੀਗੇ ਮਾਮਲੇ, ਕੋਈ ਐਡੇ ਮਾਮਲੇ ਦੇਖਣ ਨੂੰ ਨਹੀਂ ਮਿਲਦੇ ਸੀ, ਇੱਕ ਅੱਧਾ ਇੱਕ ਅੱਧਾ ਮਾਮਲਾ ਆਉਂਦਾ ਸੀਗਾ। ਹੁਣ ਹਾਂਗਕਾਂਗ ਦੇ ਵਿੱਚ ਅੱਜ ਦੇ ਟਾਈਮ, ਅੱਜ ਹੀ ਮਤਲਬ ਅੱਜ ਦੇ ਦਿਨ ਜਦੋਂ ਆਪਾਂ ਗੱਲ ਕਰ ਰਹੇ ਹਾਂ, ਉਦੋਂ ਹੀ 31 ਜਿਹੜੇ ਨਵੇਂ ਕੇਸ ਹੈਗੇ ਆ ਉਹ ਸਾਹਮਣੇ ਆਏ ਨੇ। ਉਸ ਤੋਂ ਬਾਅਦ ਇਹ ਜਿਹੜੇ ਸਿੰਗਾਪੁਰ ਹੈਗਾ, ਸਿੰਗਾਪੁਰ ਦੇ ਵਿੱਚ ਵੀ ਹਾਈ ਅਲਰਟ ਹੈਗਾ, ਕਿਉਂਕਿ ਉੱਥੇ ਵੀ 28% ਦੇ ਨੇੜੇ ਤੇੜੇ ਕੋਵਿਡ ਦੇ ਕੇਸਾਂ 'ਚ ਇਜ਼ਾਫਾ ਹੋਇਆਗਾ। ਚੀਨ ਅਤੇ ਥਾਈਲੈਂਡ ਦੇ ਵਿੱਚ ਵੀ ਜਿਹੜੇ ਕਰੋਨਾ ਦੇ ਕੇਸ ਹੈਗੇ ਉਹਨਾਂ 'ਚ ਵਾਧਾ ਹੋ ਸਕਦਾ ਗਾ, ਇਹ ਗੱਲ ਕਹੀ ਜਾ ਰਹੀ ਹੈ। ਤੇ ਸਿੰਗਾਪੁਰ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈਗਾ ਕਿ ਜਿਹੜੇ ਅਪ੍ਰੈਲ ਦੇ ਆਖਰੀ ਹਫ਼ਤੇ 'ਚ ਤਕਰੀਬਨ 11,000 ਇਹ ਕਰੋਨਾ ਦੇ ਕੇਸ ਸੀਗੇ, ਜਿਹੜੇ ਮਈ 'ਚ ਵੱਧ ਕੇ 14,000 ਕੇਸ ਹੋ ਚੁੱਕੇ ਨੇ। ਤਕਰੀਬਨ 28% ਦਾ ਇਜ਼ਾਫਾ ਸਿੰਗਾਪੁਰ ਦੇ ਵਿੱਚ ਹੈਗਾ। ਇਸ ਕਰਕੇ ਮੈਨੂੰ ਲੱਗਦਾ ਗਾ ਕਿ ਸਿੰਗਾਪੁਰ ਵੀ ਖਾਸਾ ਕ੍ਰਿਟੀਕਲ ਦਿਖ ਰਿਹਾ ਹੈਗਾ। ਹਾਂਗਕਾਂਗ ਦੇ ਵਿੱਚ ਤਾਂ ਸਿਰਫ 31 ਨੇ, ਪਰ ਇਹ ਦੱਸਿਆ ਜਾ ਰਿਹਾ ਹੈਗਾ ਕਿ ਜਿਵੇਂ ਸਿੰਗਾਪੁਰ 'ਚ ਇਹ ਕਰੋਨਾ ਵੱਧ ਰਿਹਾ ਹੈਗਾ, ਉਹਦਾ ਅਸਰ ਹਾਂਗਕਾਂਗ ਅਤੇ ਚਾਈਨਾ ਅਤੇ ਥਾਈਲੈਂਡ ਦੇ ਵਿੱਚ ਵੀ ਦੇਖਣ ਨੂੰ ਮਿਲੂਗਾ। ਤੇ ਯਾਨੀ ਕਿ ਹੁਣ ਏਸ਼ੀਆ ਦੇ ਜਿਹੜਾ ਆਪਾਂ ਖਾਸ ਕਰ ਏਸ਼ੀਆ ਸਬ ਕੰਟੀਨੈਂਟ ਹੈਗਾ, ਏਸ਼ੀਆ ਕੰਟੀਨੈਂਟ ਹੈਗਾ, ਉਹਦੇ ਅੱਡ ਅੱਡ ਮੁਲਕਾਂ ਦੇ ਵਿੱਚ ਵੀ ਫੈਲਣ ਦਾ ਖਤਰਾ ਲਗਾਤਾਰ ਮੰਡਰਾ ਰਿਹਾ। ਦੇਖਦੇ ਹਾਂ ਕੀ ਬਣਦਾ ਗਾ। ਪਰ ਸਿੰਗਾਪੁਰ ਦੇ ਵਿੱਚ ਅੱਜ ਦੇ ਟਾਈਮ ਸਭ ਤੋਂ ਜ਼ਿਆਦਾ ਆਪਾਂ ਕਰੋਨਾ ਦਾ ਕੇਸ ਦੇਖ ਰਹੇ ਹਾਂ। ਇੰਡੀਆ ਦੇ ਵਿੱਚ 3 ਲਹਿਰਾਂ ਆਈਆਂ ਸੀਗੀ ਤੇ ਸੀਗੀਆਂ ਜਿਹਦੇ 'ਚ ਕੋਵਿਡ ਆਪਾਂ ਨੂੰ ਦੇਖਣ ਨੂੰ ਮਿਲਿਆ ਸੀਗਾ, ਤੇ ਦੂਜੀ ਅਤੇ ਤੀਜੀ ਜਿਹੜੀ ਲਹਿਰ ਸੀ ਕਰੋਨਾ ਦੀ, ਉਹ ਤਾਂ ਖਾਸੀ ਮਤਲਬ ਡਰਾਵਨੀ ਸੀਗੀ, ਕਿਉਂਕਿ ਉਹਦੇ 'ਚ ਮੌਤਾਂ ਵੀ ਬਹੁਤ ਹੋਈਆਂ ਸੀ। ਪਿੱਛੇ ਜੇ ਡੇਟਾ ਵੀ ਵਾਇਰਲ ਹੋਇਆਗਾ, ਦਾ ਹਿੰਦੂ ਨੇ ਸਟੋਰੀ ਕੀਤੀ ਸੀਗੀ ਕਿ ਕੋਵਿਡ ਦੇ ਦੌਰਾਨ ਤਕਰੀਬਨ 21 ਲੱਖ ਲੋਕਾਂ ਦੀਆਂ ਮੌਤਾਂ ਇੰਡੀਆ ਦੇ ਵਿੱਚ ਹੋਈਆਂ ਸੀਗੀਆਂ। ਸਰਕਾਰ ਬਹੁਤ ਜ਼ਿਆਦਾ ਡੇਟਾ ਛੁਪਾ ਰਹੀ ਸੀ, ਲੁਕੋ ਰਹੀ ਸੀ ਮੌਤਾਂ ਦਾ। ਪਰ ਇੰਡੀਆ ਦੇ ਵਿੱਚ ਇਹ 3-4 ਦਿਨ ਪਹਿਲਾਂ ਜਦੋਂ ਜਿਸ ਦਿਨ ਸੀਜ਼ ਫਾਇਰ ਹੋਇਆਗਾ, ਉਸ ਤੋਂ ਅਗਲੇ ਦਿਨ ਦੀ ਸਟੋਰੀ ਹੈ ਜੀ ਦਾ ਹਿੰਦੂ ਦੀ, ਤੇ ਉਸ ਸਟੋਰੀ 'ਚ ਦਾ ਹਿੰਦੂ ਨੇ ਦੱਸਿਆ ਸੀਗਾ ਕਿ 21 ਲੱਖ ਲੋਕਾਂ ਦੀਆਂ ਡੈਥਸ ਕਰੋਨਾ ਦੌਰਾਨ ਹੋਈਆਂ ਸੀਗੀਆਂ। ਉਹ ਜਿਹੜਾ ਇੱਕ ਸਾਲ ਸੀਗਾ 2020-21 ਵਾਲਾ, ਉਸ ਦੌਰਾਨ 21 ਲੱਖ ਲੋਕਾਂ ਦੀਆਂ ਡੈਥਸ ਹੋਈਆਂ ਸੀ ਕਰੋਨਾ ਕਰਕੇ।
ਜੀ, ਸੋ ਅਗਲੀ ਖਬਰ ਤੇ ਜੇਕਰ ਚੱਲੀਏ ਤਾਂ ਉਧਰ ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਹੁਣੀ ਪਹਿਲੀ ਵਾਰ ਤਾਲਿਬਾਨ ਸਰਕਾਰ ਦੇ ਨਾਲ ਗੱਲਬਾਤ ਤੇ ਆਏ ਨੇ ਤੇ ਕੀ ਕੀ ਗੱਲਬਾਤ ਹੋਈ ਹੈ?
ਹਾਂਜੀ, ਜਿਹੜੇ ਭਾਰਤੀ ਵਿਦੇਸ਼ ਮੰਤਰੀ ਹੈਗੇ ਐਸ ਜੈਸ਼ੰਕਰ, ਉਹਨਾਂ ਦੀ ਗੱਲਬਾਤ ਅਫਗਾਨਿਸਤਾਨ ਦੇ ਜਿਹੜੇ ਤਾਲਿਬਾਨੀ ਸਰਕਾਰ ਹੈ, ਉਹਨਾਂ ਦੇ ਵਿਦੇਸ਼ ਮੰਤਰੀ ਮੌਲਵੀ ਆਮਿਰ ਖਾਨ ਮੁੱਤਾਕੀ ਨਾਲ ਫੋਨ ਤੇ ਗੱਲਬਾਤ ਹੋਈ ਹੈ। ਉਹਨਾਂ ਨੇ ਇਹ ਕਿਹਾ ਗਾ ਕਿ ਪਹਿਲਗਾਮ ਹਮਲੇ ਤੇ ਤੁਸੀਂ ਨਿੰਦਾ ਕੀਤੀ ਸੀ, ਉਹਦੇ ਵਾਸਤੇ ਅਸੀਂ ਸ਼ੁਕਰੀਆ ਕਹਿੰਦੇ ਹਾਂ। ਪਾਕਿਸਤਾਨ ਵੱਲੋਂ ਇੱਕ ਕਲੇਮ ਵੀ ਕੀਤਾ ਗਿਆ ਸੀਗਾ ਕਿ ਇੱਕ ਮਿਸਾਈਲ ਇੰਡੀਆ ਦੀ ਬਾਰਡਰ ਕ੍ਰੋਸ ਕਰਕੇ, ਪਾਕਿਸਤਾਨ ਨੂੰ ਕ੍ਰੋਸ ਕਰਕੇ ਅਫਗਾਨਿਸਤਾਨ ਤੱਕ ਪਹੁੰਚ ਗਈ ਸੀਗੀ। ਉਹਨੂੰ ਤਾਲਿਬਾਨ ਵਾਲਿਆਂ ਨੇ ਇੱਕ ਸਿਰੇ ਤੋਂ ਖਾਰਜ ਕੀਤਾ ਸੀਗਾ ਤੇ ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਇਹ ਜਿਹੜੀ ਦੋਸਤੀ ਦਾ ਹੱਥ ਹੈਗਾ ਅਫਗਾਨਿਸਤਾਨ ਵੱਲ ਇਹ ਐਸ ਜੈਸ਼ੰਕਰ ਉਹਨਾਂ ਨੇ ਵਧਾਇਆਗਾ। ਬੇਸਿਕਲੀ ਇੰਡੀਆ ਨੇ ਜਿਹੜੀ ਆਪਣੇ ਆਲੇ ਦੁਆਲੇ ਦੇ ਮੁਲਕ ਨੇ, ਉਹਨਾਂ ਨਾਲ ਬਹੁਤ ਵਿਗਾੜ ਰੱਖੀ ਹੈ। ਇਸ ਕਰਕੇ ਉਹਨਾਂ ਨੂੰ, ਇੰਡੀਆ ਵਾਲਿਆਂ ਨੂੰ ਵੀ ਕਿਤੇ ਨਾ ਕਿਤੇ ਦੋਸਤਾਂ ਦੀ ਲੋੜ ਹੈਗੀ ਆ। ਜੇ ਆਪਾਂ ਮਤਲਬ ਅੱਜ ਮੈਂ ਸਟ੍ਰੇਟਲੀ ਇਸ ਜੀਓਪੋਲਿਟਿਕਸ ਬਾਰੇ ਗੱਲ ਕਰਨੀ ਹੋਵੇ, ਖਾਸ ਕਰ ਸਾਊਥ ਇੰਡੀਆ ਦੀ, ਸੌਰੀ, ਸਾਊਥ ਏਸ਼ੀਆ ਦੀ ਪੋਲਿਟਿਕਸ, ਜੀਓਪੋਲਿਟਿਕਸ ਬਾਰੇ ਗੱਲ ਕਰਨੀ ਹੋਵੇ, ਤਾਂ ਦੇਖੋ ਇੰਡੀਆ ਦੀ ਪਾਕਿਸਤਾਨ ਨਾਲ ਨਹੀਂ ਬਣ ਰਹੀ, ਚਾਈਨਾ ਨਾਲ ਨਹੀਂ ਬਣ ਰਹੀ, ਸ੍ਰੀਲੰਕਾ ਨਾਲ ਵੀ ਅਸੀਂ ਵਿਗਾੜੀ ਬੈਠੇ ਹੈਗੇ ਆ ਤੇ ਮਾਲਦੀਵ ਨਾਲ ਆਪਾਂ ਵਿਗਾੜੀ ਬੈਠੇ ਹੈਗੇ ਆ ਤੇ ਅਫਗਾਨਿਸਤਾਨ ਨਾਲ ਵੀ ਆਪਾਂ ਵਿਗਾੜੀ ਬੈਠੇ ਹੈਗੇ ਆ। ਪਰ ਪਹਿਲੀ ਵਾਰ ਕਿਤੇ ਨਾ ਕਿਤੇ ਐਸ ਜੈਸ਼ੰਕਰ ਨੇ ਖੁਦ ਫੋਨ ਕਰਕੇ ਤਾਲਿਬਾਨ ਦੇ ਜਿਹੜੇ ਵਿਦੇਸ਼ ਮੰਤਰੀ ਹੈਗੇ ਆ, ਉਹਨਾਂ ਨੂੰ ਸ਼ੁਕਰੀਆ ਤਾਂ ਕੀਤਾ ਹੈਗਾ ਤੇ ਕਿਹਾ ਹੈਗਾ ਕਿ ਅੱਗੇ ਵੀ ਤੁਸੀਂ ਸਾਡਾ ਸਾਥ ਦਿਓ, ਇਸ ਕਿਸਮ ਦੀ ਗੱਲ ਆਈ ਹੈਗੀ ਆ। ਇਰਾਨ ਨਾਲ ਤਾਂ ਮੈਂ ਆਪਣੇ ਬੁਲੇਟਿਨ 'ਚ ਪਹਿਲਾਂ ਦੱਸ ਹੀ ਚੁੱਕਿਆ ਹਾਂ ਕਿ ਜਿਹੜੇ ਉਹਨਾਂ ਦੇ ਡਿਫੈਂਸ ਮਿਨਿਸਟਰ ਸੀਗੇ, ਉਹਨਾਂ ਬਾਰੇ ਉਲਟਾ ਸਿੱਧਾ ਬਿਆਨ ਦਿੱਤਾ ਸੀਗਾ ਮੇਜਰ ਆਰੀਆ ਨੇ, ਉਸ ਤੋਂ ਬਾਅਦ ਉਹ ਵੀ ਪਿੱਛੇ ਹੋ ਗਏ ਸੀਗੇ। ਹੁਣ ਇਰਾਨ ਨਾਲ ਵੀ ਕਿਤੇ ਨਾ ਕਿਤੇ ਕੋਸ਼ਿਸ਼ ਕਰੂਗਾ ਕਿ ਇੰਡੀਆ ਆਪਣੇ ਰਿਸ਼ਤੇ ਸੁਧਾਰੇ। ਪਰ ਤੁਸੀਂ ਇਹ ਲਾਓ, ਸਾਊਥ ਏਸ਼ੀਆ ਦੇ ਵਿੱਚ ਜਿੰਨੇ ਵੀ ਮੁਲਕ ਪੈਂਦੇ ਨੇ, ਉਹਨਾਂ ਨਾਲ ਜਿਹੜੀ ਆਪਾਂ ਗੱਲ ਕਰ ਲਈਏ ਕਿ ਇੰਡੀਆ ਦੀ ਨਹੀਂ ਬਣ ਰਹੀ, ਉਹਨਾਂ ਦੀ ਦਾਲ ਨਹੀਂ ਗਲ ਰਹੀ। ਹੁਣ ਦੇਖਦੇ ਹਾਂ ਅਫਗਾਨਿਸਤਾਨ ਨਾਲ ਜਿਹੜੇ ਤਾਲਿਬਾਨ ਦਾ ਸ਼ੁਕਰੀਆ ਅਦਾ ਕਰ ਰਹੇ ਨੇ, ਕਿ ਉਹ ਇਹਨਾਂ ਨੂੰ ਸੀਰੀਅਸ ਲੈਣਗੇ, ਕਿ ਅੱਗੇ ਕੋਈ ਰਿਲੇਸ਼ਨ ਰੱਖਣਗੇ ਜਾਂ ਨਹੀਂ ਰੱਖਣਗੇ, ਅੱਗੇ ਪਤਾ ਲੱਗੂਗਾ ਜੀ।
ਜੀ, ਸੋ ਉਹ ਤਾਂ ਵੇਖਾਂਗੇ ਜਦੋਂ ਹੁਣ ਅੱਗੇ ਪਤਾ ਲੱਗੂਗਾ, ਪਰ ਉਧਰ ਐਮਪੀ ਵਾਲੇ ਨਹੀਂ ਹਟਦੇ ਭਾਈ। ਮੱਧ ਪ੍ਰਦੇਸ਼ ਦੇ ਪਹਿਲਾਂ ਮੰਤਰੀ ਨੇ ਬੜਾ ਭੱਦਾ ਬਿਆਨ ਦਿੱਤਾ ਕੁਰੇਸ਼ੀ ਨੂੰ ਲੈ ਕੇ ਤੇ ਉਸ ਤੋਂ ਬਾਅਦ ਹੁਣ ਇੱਕ ਹੋਰ ਬਿਆਨ ਉੱਥੋਂ ਹੀ ਆਇਆ ਤੇ ਇਹ ਬਿਆਨ ਡਿਪਟੀ ਸੀਐਮ ਦਾ, ਤੇ ਡਿਪਟੀ ਸੀਐਮ ਨੇ ਤਾਂ ਸਿੱਧਾ ਹੁਣ ਸੈਨਾ ਨੂੰ ਕਹਿੰਦੇ ਚਰਨਾਂ 'ਚ ਹੀ ਸਿੱਟਤਾ ਇਹ ਪ੍ਰਧਾਨ ਮੰਤਰੀ ਸਾਹਿਬ ਦੇ। ਪੂਰਾ ਬਿਆਨ ਕੀ ਹੈ ਤੇ ਕੀ ਕੁਝ ਹੋ ਰਿਹਾ?
ਹਾਂਜੀ, ਤੁਸੀਂ ਸਹੀ ਕਹਿ ਰਹੇ ਹੋ ਕਿ ਜਿਹੜੇ ਮੱਧ ਪ੍ਰਦੇਸ਼ ਦੇ ਬੀਜੇਪੀ ਦੇ ਆਗੂ ਨੇ, ਉਹ ਨਹੀਂ ਹਟ ਰਹੇ। ਉਹ ਲਗਾਤਾਰ ਜਿਹੜੇ ਇੰਡੀਅਨ Army ਹੈ, ਉਹਦੇ ਉੱਤੇ ਉਲਟੇ ਸਿੱਧੇ ਬਿਆਨ ਦੇ ਰਹੇ ਨੇ। ਪਹਿਲਾਂ ਵਿਜੇ ਸ਼ਾਹ ਨੇ ਸੋਫੀਆ ਕੁਰੈਸ਼ੀ, ਕਰਨਲ ਸੋਫੀਆ ਕੁਰੈਸ਼ੀ ਤੇ ਉਲਟਾ ਸਿੱਧਾ ਬਿਆਨ ਦਿੱਤਾ ਸੀਗਾ। ਹੁਣ ਉੱਥੋਂ ਦੇ ਡਿਪਟੀ ਚੀਫ ਮਿਨਿਸਟਰ ਜਗਦੀਸ਼ ਦੇਵੜਾ ਨੇ ਇਹ ਬਿਆਨ ਦਿੱਤਾ। ਉਸਨੇ ਕਿਹਾ ਹੈਗਾ ਕਿ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਦੇਣਾ ਚਾਹੀਦਾ ਪੂਰੇ ਮੁਲਕ ਨੂੰ, ਕਿਉਂਕਿ ਜਿਹੜੀ ਪੂਰੇ ਮੁਲਕ ਦੀ ਸੈਨਾ ਸੀਗੀ, ਸਾਰੇ ਸੈਨਿਕ ਉਹਨਾਂ ਦੇ ਚਰਨਾਂ 'ਚ ਨਤਮਸਤਕ ਸੀਗੇ ਤੇ ਉਹਨਾਂ ਨੇ ਫਿਰ ਯੁੱਧ ਆਪਾਂ ਨੂੰ ਜਿਤਾਤਾ ਹੈਗਾ। ਤੇ ਐਡੀ ਭੈੜੀ ਗੱਲ ਕਹੀ ਹੈ ਕਿ ਉਹਨਾਂ ਨੇ ਜਿਹੜੀ ਇੰਡੀਅਨ ਆਰਮੀ ਹੈ ਉਹਨੂੰ ਨਤਮਸਤਕ ਕਰਤਾ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਚਰਨਾਂ 'ਚ। ਮੈਨੂੰ ਲੱਗਦਾ ਹੈ ਕਿ ਇਹ ਘਟੀਆ ਕਿਸਮ ਦਾ ਬਿਆਨ ਹੈ, ਉਹਨਾਂ ਤੇ FIR ਦਰਜ ਹੋਣੀ ਚਾਹੀਦੀ। ਜਿਵੇਂ MP high court ਨੇ ਸੁਓ ਮੋਟੋ ਲੈ ਕੇ ਵਿਜੇ ਸ਼ਾਹ ਤੇ FIR ਦਰਜ ਕਰਨ ਦੀ ਗੱਲ ਕਹੀ ਸੀ ਤੇ ਦਰਜ ਕਰਾਈ ਸੀਗੀ। ਮੈਨੂੰ ਲੱਗਦਾ ਗਾ ਕਿ ਜਿਹੜੇ ਇਹ ਡਿਪਟੀ CM ਹੈਗੇ ਆ ਜਗਦੀਸ਼ ਦੇਵੜਾ, ਇਹਨਾਂ ਤੇ ਵੀ FIR ਦਰਜ ਹੋਣੀ ਚਾਹੀਦੀ। ਇਹ ਮਤਲਬ ਕੀ ਮਤਲਬ ਹੋ ਗਿਆ ਕਿ ਇੰਡੀਅਨ ਆਰਮੀ ਗੁਲਾਮ ਥੋੜੀ ਨੇ ਕਿ ਪ੍ਰਧਾਨ ਮੰਤਰੀ ਮੋਦੀ ਦੀ ਕਿ ਉਹਨਾਂ ਦੇ ਚਰਨਾਂ 'ਚ ਉਹ ਨਤਮਸਤਕ ਹੋਊਗੀ। ਇਹ ਬਹੁਤ ਘਟੀਆ ਕਿਸਮ ਦਾ ਬਿਆਨ ਹੈ। ਇਹ ਕੋਈ ਮਤਲਬ ਆਰਮੀ ਦੀ, ਸੈਨਾ ਦੀ ਜਾਂ ਫਿਰ ਇੰਡੀਅਨ ਮਤਲਬ ਇਸ ਕਿਸਮ ਦੀਆਂ ਚੀਜ਼ਾਂ ਦੀ ਰਿਸਪੈਕਟ ਕਰਦੇ ਨਹੀਂ। ਇਹ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਇੰਡੀਅਨ ਕਨਸਟੀਟਿਊਸ਼ਨ ਨੂੰ ਸਾੜਿਆ ਵੀ ਸੀਗਾ। ਤੇ ਇਹ ਮਤਲਬ ਇਹ ਅੱਡ ਤੋਂ ਆਪਣਾ ਸਾਰਾ ਕੁਝ ਬਣਾਉਣਾ ਚਾਹੁੰਦੇ ਨੇ। ਉਹਦੇ 'ਚ ਦੇਖੋ ਕਿ ਮਤਲਬ ਇਹਨਾਂ ਨੂੰ ਸੋਫੀਆ ਕੁਰੈਸ਼ੀ ਵੀ ਬਰਦਾਸ਼ਤ ਨਹੀਂ ਹੈ ਤੇ ਇੰਡੀਅਨ ਆਰਮੀ ਦੀ ਮਾੜੀ ਮੋਟੀ ਜਿਹੜੀ ਆਟੋਨਮੀ, ਉੱਦਾਂ ਆਟੋਨਮੀ ਨਾਮ ਦੀ ਚੀਜ਼ ਤਾਂ ਕੋਈ ਹੁੰਦੀ ਨਹੀਂ, ਪਰ ਜਿਹੜੀ ਜਿੰਨੀ ਵੀ ਹੈਗੀ ਆ, ਕਹਿਣ ਦਾ ਭਾਵ ਇਹ ਹੈ ਕਿ ਉਹਨੂੰ ਵੀ ਇਹ ਕਹਿ ਰਹੇ ਨੇ ਕਿ ਇਹ ਪ੍ਰਧਾਨ ਮੰਤਰੀ ਮੋਦੀ ਦੇ ਚਰਨਾਂ 'ਚ ਨਤਮਸਤਕ ਹੈਗੇ ਆ। ਤੇ ਇਹ ਬੜਾ ਮਤਲਬ ਅਜੀਬ ਸਟੇਟਮੈਂਟ ਤੁਸੀਂ ਕਹਿ ਸਕਦੇ ਹੋ।
ਜੀ, ਅਜੀਬ ਵੀ ਹੈ ਤੇ ਨਾਲ ਦੀ ਨਾਲ ਉਸੇ ਦੇ ਨਾਲ ਮੇਲ ਖਾਂਦੀ ਵੀ ਹੈ ਜਿਹੜੀ ਬਿਰਤੀ ਦੀ ਗੱਲ, ਜਿਹੜੀ ਸੋਚ ਦੀ ਗੱਲ ਤੁਸੀਂ ਕੀਤੀ ਸੀ ਉਸ ਦਿਨ ਜਦੋਂ ਕੁਰੈਸ਼ੀ ਨੂੰ ਲੈ ਕੇ, ਕਰਨਲ ਕੁਰੈਸ਼ੀ ਨੂੰ ਲੈ ਕੇ ਬਿਆਨ ਇਹਨਾਂ ਦੇ ਹੀ ਮੰਤਰੀ ਦੇ ਵੱਲੋਂ ਦਿੱਤਾ ਗਿਆ ਸੀ, ਉਹੀ ਅਕਿਰਤ ਘਣਤਾ ਇਹਨਾਂ ਦੇ ਬਿਆਨਾਂ ਦੇ ਵਿੱਚੋਂ ਝਲਕਦੀ ਹੈ। ਉਧਰ ਕਹਿੰਦੇ ਆਪਰੇਸ਼ਨ ਸਿੰਦੂਰ ਦੇ ਬਾਰੇ ਦੁਨੀਆ ਨੂੰ ਬਰੀਫ ਕੀਤਾ ਜਾਊਗਾ, ਕੌਣ ਬਰੀਫ ਕਰੂਗਾ ਭਾਰਤ ਵੱਲੋਂ ਜੀ?
ਹਾਂਜੀ, ਜਿਹੜੇ ਇੰਡੀਅਨ ਪਾਰਲੀਮੈਂਟ ਦੇ ਜਿਹੜੇ MPs ਨੇ, ਸਾਂਸਦ ਨੇ, ਉਹਨਾਂ ਦੀ ਡਿਊਟੀ ਲਾਈ ਗਈ ਹੈਗੀ ਆ। ਮੈਂਬਰ ਆਫ ਪਾਰਲੀਮੈਂਟ ਅੱਡ ਅੱਡ ਮੁਲਕਾਂ 'ਚ ਜਾਣਗੇ ਤੇ ਉਹ ਤਕਰੀਬਨ 10 ਦਿਨਾਂ ਤੱਕ ਵਿਦੇਸ਼ਾਂ ਦੇ ਦੌਰੇ ਤੇ ਰਹਿਣਗੇ ਤੇ ਉਹ ਬਰੀਫ ਕਰਨਗੇ। ਉਹਦੇ 'ਚ ਅਮਰੀਕਾ ਵੀ ਹੈਗਾ, ਇੰਗਲੈਂਡ, UK, ਦੱਖਣ ਅਫਰੀਕਾ, ਕਤਰ, ਯੂਨਾਈਟਿਡ ਅਰਬ ਅਮੀਰਾਤ, ਇਹ ਜਿਹੜੇ ਯੂਰੋਪੀਅਨ ਜਿਹੜੇ ਮੁਲਕ ਹੋ ਗਏ, ਉੱਥੇ ਜਾ ਕੇ ਇਹ ਜਿਹੜੇ ਆਪਣਾ ਪੱਖ ਰੱਖਣਗੇ, ਇੰਡੀਆ ਦਾ ਪੱਖ ਰੱਖਣਗੇ। ਆਪਾਂ ਨੂੰ ਪਤਾ ਕਿ ਪੂਰੀ ਦੁਨੀਆ ਭਰ ਦੇ ਵਿੱਚ ਜਿਹੜਾ ਪੱਖ ਜ਼ਿਆਦਾ ਹਾਈਲਾਈਟ ਹੋਇਆਗਾ ਉਹ ਪਾਕਿਸਤਾਨ ਦਾ ਪੱਖ ਜ਼ਿਆਦਾ ਹਾਈਲਾਈਟ ਹੋਇਆਗਾ। ਇਹਨਾਂ ਨੂੰ ਲੱਗ ਰਿਹਾ ਹੈਗਾ ਕਿ ਸਾਡੀ ਥੂ ਥੂ ਜ਼ਿਆਦਾ ਹੋ ਗਈ, ਇਸ ਕਰਕੇ ਅਸੀਂ ਸਪੈਸ਼ਲੀ ਆਪਣੇ MPs ਨੂੰ, ਮੈਂਬਰ ਆਫ ਪਾਰਲੀਮੈਂਟਸ ਨੂੰ ਭੇਜੀਏ ਤੇ ਇੰਡੀਆ ਦਾ ਜਿਹੜਾ ਪੱਖ ਹੈ ਉਹ ਦੁਨੀਆ ਨੂੰ ਦੱਸੀਏ। ਇਹ ਮੋਟਾ ਮੋਟਾ ਮੈਨੂੰ ਸਮਝ ਆ ਰਿਹਾ ਹੈਗਾ ਜੀ। ਇਹ ਦੱਸਿਆ ਜਾ ਰਿਹਾ ਹੈਗਾ ਕਿ ਇਹਦੇ 'ਚ ਤਕਰੀਬਨ 30 ਮੈਂਬਰ ਆਫ ਪਾਰਲੀਮੈਂਟ ਸ਼ਾਮਿਲ ਰਹਿਣਗੇ। ਇਹਦੇ 'ਚ ਸ਼ਸ਼ੀ ਥਰੂਰ ਵੀ ਹੋ ਸਕਦੇ ਨੇ, ਅਸਦੁੱਦੀਨ ਓਵੈਸੀ ਵੀ ਹੋ ਸਕਦੇ ਨੇ, ਬਾਕੀ CPM ਵਾਲੇ, TMC, Congress ਵਾਲੇ, DMK ਵਾਲੇ, ਹੋਰ ਜਿੰਨੇ ਵੀ ਮਤਲਬ ਲਾ ਲਓ ਕਿ ਮੈਂਬਰ ਆਫ ਪਾਰਲੀਮੈਂਟ ਨੇ, ਖਾਸ ਕਰ ਮੇਨ ਜਿਹੜੀ ਮੇਨ ਸਟ੍ਰੀਮ ਪਾਰਟੀਆਂ ਹੈਗੀਆਂ, ਉਹਨਾਂ ਦੇ ਨਾਮਾਂ ਤੇ ਗੱਲ ਚੱਲ ਰਹੀ ਹੈ। ਚੰਡੀਗੜ੍ਹ ਦੇ ਜਿਹੜੇ ਸਾਂਸਦ ਨੇ ਮਨੀਸ਼ ਤਿਵਾੜੀ, ਉਹ ਵੀ ਹੋ ਸਕਦੇ ਨੇ, ਕਿਉਂਕਿ ਉਹਨਾਂ ਨੇ ਟ੍ਰਿਬਿਊਨ 'ਚ ਵੀ ਬਹੁਤ ਭੈੜਾ ਲੇਖ ਲਿਖਿਆ ਸੀ, ਗੰਦਾ ਲੇਖ ਲਿਖਿਆ ਸੀਗਾ ਕਿ ਨਸਤੇ ਨਾਬੂਦ ਕਰ ਦੋ, ਜੜ ਤੋਂ ਹੀ ਖਤਮ ਕਰ ਦਿਓ, ਇਸ ਕਿਸਮ ਦਾ ਆਰਟੀਕਲ ਸੀਗਾ। ਹਾਲਾਂਕਿ ਅੱਜ ਟਾਈਮਸ ਆਫ ਇੰਡੀਆ ਦੇ ਵਿੱਚ ਆਈਪੀ ਸਿੰਘ ਨੇ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਹੈ ਤੇ ਦੱਸਿਆਗਾ ਕਿ ਜਿੰਨੀ ਵਾਰ ਮੌਂਗਰਿੰਗ ਹੋ ਰਹੀ ਸੀ ਔਰ ਉਸ ਤੇ ਕਿਤੇ ਨਾ ਕਿਤੇ ਪੰਜਾਬ ਨੇ ਕੋਈ ਵੀ ਰਿਸਪੌਂਡ ਨਹੀਂ ਕੀਤਾ ਹੈਗਾ, ਕਿਸੇ ਕਿਸਮ ਦਾ ਰਿਸਪੌਂਡ ਨਹੀਂ ਦਿੱਤਾ। ਪੰਜਾਬ ਨੇ ਬਹੁਤ ਬੈਲੈਂਸ ਗੱਲ ਕੀਤੀ ਹੈਗੀ ਆ, ਈਵਨ ਪੰਜਾਬ ਦੀ ਪੋਲੀਟੀਕਲ ਪਾਰਟੀਆਂ ਨੇ ਬਹੁਤ ਬੈਲੈਂਸ ਗੱਲ ਕੀਤੀ ਹੈ। ਤੁਸੀਂ ਜਿਹੜੇ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈਗੇ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਸਾਊਥ ਏਸ਼ੀਆ ਦੇ ਵਿੱਚ ਪੀਸ ਵਾਸਤੇ ਉਦਣ ਆਪਾਂ ਨੂੰ ਪਤਾ ਕਿ ਪ੍ਰੇ ਕੀਤਾ। ਤੇ ਆਪਾਂ ਇਹ ਲਾ ਲਈਏ ਕਿ ਜਿੰਨੀ ਵੀ ਸਿੱਖ ਸੰਸਥਾਵਾਂ ਸੀਗੀਆਂ, ਸਿਆਸੀ ਪਾਰਟੀਆਂ ਸੀਗੀਆਂ, ਅਕਾਲੀ ਦਲ ਹੋ ਗਿਆ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਹੋਰੀ ਹੋ ਗਏ, ਹੋਰ ਸੁਖਬੀਰ badal ਹੋ, ਸਭ ਦਾ ਬੈਲੈਂਸ ਬਿਆਨ ਸੀਗਾ, ਸਾਰੇ ਪੀਸ ਬਾਰੇ ਗੱਲ ਕਰ ਰਹੇ ਸੀਗੇ। ਲੇਕਿਨ ਇੱਕ ਸਿਰਫ ਕਾਂਗਰਸ ਦੇ ਮਨੀਸ਼ ਤਿਵਾੜੀ ਸੀਗੇ ਜਿਨ੍ਹਾਂ ਦੇ ਪੂਛ ਨੂੰ ਅੱਗ ਲੱਗੀ ਹੋਈ ਸੀ ਤੇ ਹੁਣ ਉਹ ਜਿਹੜੇ ਸਰਕਾਰ ਦਾ ਇਹ ਪੈਨਲ ਬਣ ਰਿਹਾ ਹੈਗਾ ਉਹਦੇ 'ਚ ਵੀ ਇਹ ਸ਼ਾਮਿਲ ਰਹਿਣਗੇ।
ਜੀ, ਸੋ ਉਧਰ ਕਹਿੰਦੇ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਹੁਣ ਸਰਕਾਰ ਨੂੰ ਲੱਗਦਾ ਹੈ ਕਿ ਵਾਧਾ ਕਰ ਦੇਣਾ ਚਾਹੀਦਾ ਹੈ Army ਦੇ ਬਜਟ ਦੇ ਵਿੱਚ, ਸੱਚੀਓ ਵਾਧਾ ਹੋ ਰਿਹਾ ਹੈ ਜੀ?
ਹਾਂਜੀ, ਤਕਰੀਬਨ 50,000 ਕਰੋੜ ਰੁਪਏ ਦੇ ਵਾਧੇ ਦਾ ਜ਼ਿਕਰ ਆ ਰਿਹਾ ਹੈਗਾ। ਜਿਹੜੀ ਡਿਫੈਂਸ ਮਿਨਿਸਟਰੀ ਹੈ ਉਹਦੇ ਵੱਲੋਂ ਸਰਕਾਰ ਨੂੰ ਪ੍ਰਪੋਜ਼ਲ ਦਿੱਤਾ ਗਿਆ ਹੈਗਾ ਕਿ ਇਹ ਜਿਹੜਾ ਇਸ ਅੱਗੇ ਸੱਤਰ ਆਊਗਾ, ਉਹ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਆਊਗਾ ਉਹਦੇ 'ਚ 50,000 ਕਰੋੜ ਰੁਪਏ ਡਿਫੈਂਸ ਦੇ ਵਧਾਏ ਜਾਣ। ਇਹ ਦੱਸਿਆ ਜਾ ਰਿਹਾ ਹੈਗਾ ਕਿ ਨਏ ਕਿਸਮ ਦੀਆਂ ਤਕਨੀਕਾਂ, ਨਵੇਂ ਹਥਿਆਰ, ਗੋਲੇ ਬਰੂਦ ਖਰੀਦਣ ਦੀ ਗੱਲ ਸਾਹਮਣੇ ਆ ਰਹੀ ਹੈ, ਰਿਸਰਚ ਅਤੇ ਡਿਵੈਲਪਮੈਂਟ ਤੇ ਵੀ ਪੈਸੇ ਖਰਚ ਕਰਨ ਦੀ ਗੱਲ ਆ ਰਹੀ ਹੈ। ਤੇ ਇਹ ਦੱਸਿਆ ਜਾ ਰਿਹਾ ਹੈਗਾ ਕਿ ਹੁਣ ਓਵਰਆਲ ਜਿਹੜਾ ਬਜਟ ਹੈਗਾ ਉਹ ਵਧਣ ਤੋਂ ਬਾਅਦ 7 ਲੱਖ ਕਰੋੜ ਰੁਪਏ ਤੋਂ ਜ਼ਿਆਦਾ ਹੋ ਜਾਊਗਾ ਤੇ ਤਕਰੀਬਨ 6,81,000 ਕਰੋੜ ਰੁਪਏ ਹਜੇ ਵੀ ਜਿਹੜਾ ਆਪਣੇ ਕਹਿ ਲਈਏ ਕਿ ਡਿਫੈਂਸ ਬਜਟ ਹੁਣ ਵੀ ਇੰਨਾ ਜ਼ਿਆਦਾ ਬਜਟ ਹੈਗਾ ਆਪਣਾ। ਤੇ ਦੇਖਦੇ ਹਾਂ ਬਣਦਾ ਕਿ ਕੀ 50,000 ਕਰੋੜ ਦਾ ਵਾਧਾ ਹੁੰਦਾ ਹੈਗਾ ਕਿ ਨਹੀਂ ਹੁੰਦਾ, ਕਿਉਂਕਿ ਇੰਟਰਨੈਸ਼ਨਲ ਜਿਹੜੇ ਡਿਫੈਂਸ ਐਕਸਪਰਟ ਨੇ ਉਹਨਾਂ ਸਾਰਿਆਂ ਨੇ ਹੀ ਜਿਹੜੀ ਇੰਡੀਅਨ ਟੈਕਨੋਲੋਜੀ ਹੈ ਉਹਨੂੰ ਆਊਟਡੇਟਡ ਦੱਸਿਆਗਾ। ਜਿਹੜੇ ਵਾਰ 'ਚ ਜਿਹੜੀਆਂ ਤਕਨੀਕਾਂ ਇਸਤੇਮਾਲ ਹੋ ਰਹੀਆਂ ਸੀਗੀਆਂ, ਈਵਨ ਜਿਹੜੇ ਹਥਿਆਰ ਇਸਤੇਮਾਲ ਹੋ ਰਹੇ ਸੀ, ਉਹਨਾਂ ਬਾਰੇ ਜਿਹੜੇ ਡਿਫੈਂਸ ਐਕਸਪਰਟ ਸੀਗੇ ਉਹ ਬਹੁਤ ਕ੍ਰਿਟੀਕਲ ਸੀਗੇ। ਜਿਵੇਂ ਇੰਡੀਆ ਡੋਗ ਫਾਈਟ ਵਾਸਤੇ ਗਿਆ ਸੀਗਾ ਤੇ ਉੱਧਰ ਜਿਹੜੇ ਉਹ ਮਲਟੀ ਡਾਈਮੈਂਸ਼ਨਲ ਵਾਰ ਦੀ ਤਿਆਰੀ ਕਰੀ ਬੈਠੇ ਸੀਗੇ, ਤੇ ਉਹ ਇਸ ਕਰਕੇ ਮੈਨੂੰ ਲੱਗਦਾ ਹੈਗਾ ਕਿ ਹੁਣ ਇੰਡੀਆ ਤੇ ਵੀ ਪ੍ਰੈਸ਼ਰ ਹੈਗਾ, ਉਹ ਨਈ ਕਿਸਮ ਦੀਆਂ ਤਕਨੀਕਾਂ ਸਿੱਖੇ, ਨਏ ਕਿਸਮ ਦੇ ਹਥਿਆਰ, ਨਈ ਕਿਸਮ ਦੀ ਟੈਕਨੋਲੋਜੀ, ਉਹ ਉਸੇ ਤੋਂ ਹੀ ਇਹ ਨਿਕਲ ਕੇ ਆ ਰਿਹਾ ਹੈਗਾ ਜੀ ਕਿ ਡਿਫੈਂਸ ਬਜਟ ਨੂੰ ਸ਼ਾਇਦ ਜਿਹੜਾ ਨੈਕਸਟ ਸੈਸ਼ਨ ਆਊਗਾ ਪਾਰਲੀਮੈਂਟ ਦਾ ਉਹਦੇ ਵਿੱਚ 50,000 ਕਰੋੜ ਰੁਪਏ ਦਾ ਵਾਧਾ ਦੇ ਦਿੱਤਾ ਜਾਊਗਾ। ਮੈਨੂੰ ਤਾਂ ਇਹੀ ਸਮਝ ਆ ਰਿਹਾ ਹੈਗਾ ਮੋਟੀ ਮੋਟਾ ਇਸ ਖਬਰ ਤੋਂ।
ਜੀ, ਇਹ ਗਲੋਰੀਫਾਈ ਵੀ ਕਰਨਗੇ ਇਸ ਚੀਜ਼ ਨੂੰ ਕਿ ਜਿੰਨਾ ਅਸੀਂ ਪਹਿਲਾਂ ਬਜਟ ਰੱਖਦੇ ਹਾਂ ਉਹਦੇ ਨਾਲ ਦੇਖੋ ਅਸੀਂ ਕਿੰਨੀ ਤਕਨੀਕ ਡਿਵੈਲਪ ਕੀਤੀ ਹੈ ਤੇ ਅਸੀਂ ਅੱਗੇ ਹੋਰ ਡਿਵੈਲਪ ਕਰਨੀ ਹੈ, ਇਸ ਕਰਕੇ ਜਿੰਨਾ ਬਜਟ ਰੱਖ ਜੀ।
ਪਰ ਗੁਰਪ੍ਰੀਤ, ਖਾਲੀ ਬਜਟ ਨਾਲ ਵੀ ਨਹੀਂ ਹੁੰਦਾ, ਤੁਹਾਡੇ ਕੋਲ ਕਿੰਨੇ ਵਧੀਆ ਹਥਿਆਰ ਹੁੰਦੇ ਹੈਗੇ ਆ ਉਹਦੇ ਨਾਲ ਵੀ ਨਹੀਂ ਹੁੰਦਾ। ਜਿਵੇਂ ਆਪ ਜਿਹੜੇ ਚਾਈਨੀਜ਼ ਕੰਪਨੀ ਹੈਗੀ ਆ ਉਹ ਮੰਨਦੀ ਹੈਗੀ ਆ ਕਿ ਜਿਹੜਾ ਉਹਨਾਂ ਦਾ JC-10 ਹੈਗਾ ਉਹ ਰਫਾਇਲ ਜਿਹੜਾ ਹੈਗਾ ਰਫਾਲ ਤੋਂ ਘੱਟ ਹੈਗਾ, ਇੱਕ ਜਨਰੇਸ਼ਨ ਛੋਟਾ ਗਾ, ਫਿਰ ਵੀ ਉਹਨੇ ਰਫਾਇਲ ਦਾ ਨਿਸ਼ਾਨਾ ਬਣਾਇਆ ਗਾ।
ਜੀ।
ਉਹਦਾ ਰੀਜਨ ਉਹ ਚਾਈਨੀਜ਼ PL-15E missile ਵੀ ਦੱਸਿਆ ਜਾ ਰਿਹਾ ਹੈਗਾ, ਜਿਹੜੀ ਕਿ 200-300 ਕਿਲੋਮੀਟਰ ਤੱਕ ਵੀ ਮਾਰ ਕਰ ਦਿੰਦੀ ਹੈ ਦੂਜੇ ਦੇ ਫਾਈਟਰ ਜੈਟ ਨੂੰ, ਤੇ ਉਹ ਵੀ ਮੰਨਿਆ ਜਾ ਰਿਹਾ ਹੈਗਾ।
ਹੂੰ।
ਪਰ ਤੁਸੀਂ ਆਪ ਲਾਓ ਕਿ ਇੱਕ ਸਟ੍ਰੈਟਜੀ, ਇੱਕ ਆਪਾਂ ਕਹਿ ਲਈਏ ਕਿ ਲਗਾਤਾਰ ਪ੍ਰੈਕਟਿਸ, ਤੇ ਇਹ ਬਹੁਤ ਚੀਜ਼ਾਂ 'ਚ ਮਤਲਬ ਡਿਫਰੈਂਸ ਹੁੰਦਾ ਗਾ। ਮੈਨੂੰ ਲੱਗਦਾ ਗਾ ਕਿ ਇੰਡੀਆ ਪੂਰਾ ਪ੍ਰੀਪੇਅਰਡ ਨਹੀਂ ਸੀ, ਮਤਲਬ ਖਾਸ ਕਰ ਉਸ ਚੀਜ਼ ਵਾਸਤੇ ਪ੍ਰੀਪੇਅਰਡ ਨਹੀਂ ਸੀ। ਇੰਡੀਆ ਨੂੰ ਲੱਗ ਰਿਹਾ ਸੀਗਾ ਕਿ ਜਿਵੇਂ 2019 ਦੇ ਵਿੱਚ ਇਹਨਾਂ ਨੇ ਆਪਰੇਸ਼ਨ ਬਾਲਾਕੋਟ ਕੀਤਾ ਸੀਗਾ, ਇਹ ਗਏ, ਏਅਰ ਸਟ੍ਰਾਈਕ ਕੀਤੀ ਤੇ ਵਾਪਸ ਆ ਗਏ। ਇਹਨਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਅਸੀਂ ਜਾਵਾਂਗੇ ਤੇ ਉੱਥੇ ਆਪਰੇਸ਼ਨ ਕਰਾਂਗੇ ਤੇ ਵਾਪਸ ਆ ਜਾਵਾਂਗੇ, ਫਿਰ ਉਹ ਸਾਡੀ ਬੱਲੇ ਬੱਲੇ ਹੋ ਜੂਗੀ, ਉਹਦੇ ਅਸੀਂ ਨੰਬਰ ਖੱਟਾਂਗੇ। ਇਹਨਾਂ ਨੂੰ ਤਾਂ ਇਹ ਪਤਾ ਹੀ ਨਹੀਂ ਸੀ ਕਿ ਅਸੀਂ ਜਾਵਾਂਗੇ ਤੇ ਉੱਤੇ ਉਹ ਮਲਟੀ ਡਾਇਮੈਂਸ਼ਨਲ ਵਾਰ ਦੀ ਤਿਆਰੀ ਕਰੀ ਬੈਠੇ ਹੋਣਗੇ ਅਗਲੇ, ਅਸੀਂ ਅਟੈਕ ਕਰਾਂਗੇ, ਉਹ ਰਿਟੈਲੀਏਟ ਕਰਨਗੇ ਤੇ ਓਨਾ ਸਟਰੋਂਗ ਰਿਟੈਲੀਏਟ ਕਰਨਗੇ ਕਿ ਸਾਡਾ ਰਫਾਇਲ ਵੀ ਡਿੱਗ ਜੂਗਾ।
ਜੀ ਜੀ। ਹੂੰ।
ਤੇ ਸਾਡੇ ਉਸ ਤੋਂ ਬਾਅਦ ਉਹਨਾਂ ਨੇ ਪੁੰਛ ਦੇ ਵਿੱਚ ਆਰਟਿਲਰੀ ਰਾਉਂਡ ਖੋਲ੍ਹਤੇ, ਜਿਹਦੇ ਕਰਕੇ 16 ਸਿਵਿਲੀਅਨਸ ਦੀ ਡੈਥ ਹੋਈ ਹੈਗੀ ਆ। ਤੇ ਮਤਲਬ ਇਸ ਵਾਸਤੇ ਇੰਡੀਆ ਪ੍ਰਿਪੇਅਰ ਨਹੀਂ ਸੀਗਾ।
ਹੂੰ।
ਤੇ ਮੈਨੂੰ ਲੱਗਦਾ ਹੈਗਾ ਕਿ ਇਹ ਚੀਜ਼ਾਂ ਵੀ ਨੋਟ ਕਰਨੀਆਂ ਚਾਹੀਦਾ। ਮਾਮਲਾ ਸਿਰਫ ਇਹ ਨਹੀਂ ਹੁੰਦਾ ਕਿ ਤੁਹਾਡੇ ਕੋਲ ਟੈਕਨੋਲੋਜੀ ਕਿੰਨੀ ਬਿਹਤਰ ਹੈਗੀ ਆ, ਮਾਮਲਾ ਇਸ ਚੀਜ਼ ਦਾ ਵੀ ਹੈਗਾ ਕਿ ਨਏ ਕਿਸਮ ਦੀ ਜਿਹੜੀ ਤਕਨੀਕਾਂ ਨੇ ਤੇ ਨਵੇਂ ਤੇ ਜਿਹੜਾ ਨਵੇਂ ਕਿਸਮ ਦਾ ਵੋਰ ਹੋ ਰਿਹਾ ਹੈਗਾ, ਉਹਦੇ ਬਾਰੇ ਇੱਕ ਚੰਗਾ ਪਰਸਪੈਕਟਿਵ ਬਣਾਉਣਾ ਤੇ ਉਹਦੇ ਵਾਸਤੇ ਆਪਣੇ ਆਪ ਨੂੰ ਤਿਆਰ ਕਰਨਾ। ਜਿਵੇਂ 2020 ਤੋਂ ਲਗਾਤਾਰ ਜਿਹੜੇ ਡਿਫੈਂਸ ਐਕਸਪਰਟ ਪ੍ਰਵੀਨ ਸਾਹਨੀ ਹੈਗੇ, ਉਹ ਲਗਾਤਾਰ ਇੱਕ ਗੱਲ ਕਹਿ ਰਹੇ ਨੇ ਕਿ ਚਾਈਨਾ ਤੇ ਪਾਕਿਸਤਾਨ ਪਾਕਿਸਤਾਨ ਦੀ ਏਅਰ ਸਟ੍ਰਿਪਸ ਤੇ ਲਗਾਤਾਰ ਮਲਟੀ ਡਾਇਮੈਂਸ਼ਨਲ ਵਾਰ ਦੀ ਪ੍ਰੈਕਟਿਸ ਕਰ ਰਹੇ ਨੇ। ਤੇ ਇੰਡੀਆ ਨੂੰ ਵੀ ਦੇਖਣਾ ਚਾਹੀਦਾ ਕਿ ਜਿਹੜੀ ਇਹਨੇ ਕਿਸਮ ਦੀ ਵਾਰ ਦੀ ਪ੍ਰੈਕਟਿਸ ਹੋ ਰਹੀ ਹੈਗੀ, ਇਹ ਤੋਂ ਕਿਵੇਂ ਨਜਿੱਠਿਆ ਜਾਵੇ।
ਜੀ।
ਹਾਲਾਂਕਿ ਡਿਫੈਂਸ ਐਕਸਪਰਟ ਤਾਂ ਇਹ ਵੀ ਕਹਿ ਰਹੇ ਨੇ, ਆਪ ਚਾਈਨਾ ਵੀ ਮੰਨ ਰਿਹਾ ਹੈਗਾ ਕਿ ਚਾਈਨੀਜ਼ ਜਿਹੜੇ ਹਥਿਆਰ ਨੇ ਉਹਨਾਂ ਦਾ ਜਿੰਨਾ ਵਧੀਆ ਵਰਤੋਂ ਪਾਕਿਸਤਾਨ ਕਰ ਸਕਦਾ ਹੈਗਾ, ਓਨਾ ਵਧੀਆ ਵਰਤੋਂ ਖੁਦ ਚਾਈਨਾ ਵੀ ਇੰਡੀਆ ਦੇ ਉਲਟ ਨਹੀਂ ਕਰ ਸਕਦਾ ਹੈਗਾ।
ਜੀ।
ਇਹ ਇਸ ਕਿਸਮ, ਕਿਉਂਕਿ ਅੱਡ ਅੱਡ ਕਿਸਮ ਦੇ ਜਿਹੜੇ ਕਮੈਂਟ ਹੈਗੇ ਆ ਉਹ ਹੁਣ ਲਗਾਤਾਰ ਆ ਰਹੇ ਨੇ।
ਹੂੰ।
ਤੇ ਮਤਲਬ ਇਹ ਸਿਰਫ ਡਿਫੈਂਸ ਬਜਟ ਵਧਾਉਣ ਵਾਲੀ ਗੱਲ ਨਹੀਂ ਹੈਗੀ ਆ।
ਜੀ।
ਤੇ ਇਹ ਗੱਲ ਇਹ ਵੀ ਹੈਗੀ ਆ ਕਿ ਤੁਹਾਡੀ ਸਟ੍ਰੈਟਜੀ ਕਿਸ ਕਿਸਮ ਦੀ ਹੈ, ਤੁਹਾਡੀ ਮੈਂਟੈਲਿਟੀ ਕਿਸ ਕਿਸਮ ਦੀ ਹੈ, ਕਿ ਤੁਸੀਂ ਜਿਹੜੀਆਂ ਚੀਜ਼ਾਂ ਕਰ ਰਹੇ ਹੋ, ਜਿਹੜੇ ਐਕਟ ਕਰ ਰਹੇ ਹੋ, ਉਹਨਾਂ ਵਾਸਤੇ ਤੁਸੀਂ ਇੱਕ ਲਾਰਜਰ ਫਰੇਮਵਰਕ 'ਚ ਪ੍ਰਿਪੇਅਰ ਹੋ ਕੇ ਕਰ ਰਹੇ ਹੋ ਜਾਂ ਤੁਸੀਂ ਸਿਰਫ ਨੰਬਰ ਖੱਟਣ ਵਾਸਤੇ, ਨੰਬਰ ਕੁੱਟਣ ਵਾਸਤੇ ਤੁਸੀਂ ਕਰ ਰਹੇ ਹੋ। ਮੈਨੂੰ ਲੱਗਦਾ ਵਾ ਕਿ ਇਹ ਆਪਰੇਸ਼ਨ ਤਾਂ ਪਹਿਲਾਂ ਵੀ ਹੁੰਦੇ ਰਹੇ ਹੈਗੇ, ਆਰਮੀ ਆਪਰੇਸ਼ਨ।
ਜੀ ਜੀ।
ਈਵਨ ਜਦੋਂ ਬਾਲਾਕੋਟ ਤੋਂ ਬਾਅਦ ਇਹ ਹਵਾਬਾਜ਼ੀ ਕਰ ਰਹੇ ਸੀਗੇ, ਉਦੋਂ ਕਾਂਗਰਸ ਨੇ ਕਿਹਾ ਸੀਗਾ ਕਿ ਮਨਮੋਹਨ ਸਿੰਘ ਹੋਣਾਂ ਦੇ ਵੇਲੇ ਵੀ ਆਰਮੀ ਆਪਰੇਸ਼ਨ ਹੁੰਦੇ ਸੀਗੇ, ਪਰ ਅਸੀਂ ਕਦੇ ਵੀ ਦੁਨੀਆ ਨੂੰ ਕਿਹਾ ਨਹੀਂ, ਅਸੀਂ ਤਾਂ ਚੁੱਪ ਹੋ ਜਾਂਦੇ ਸੀ, ਅਸੀਂ ਤਾਂ ਕਹਿੰਦੇ ਸੀਗੇ ਅਸੀਂ ਤਾਂ ਕੁਝ ਕੀਤਾ ਹੀ ਨਹੀਂ। ਈਵਨ ਇੰਡੀਆ ਨੇ ਤਾਂ ਮਿਆਂਮਾਰ ਦੇ ਵਿੱਚ ਵੀ ਆਪਰੇਸ਼ਨ ਕੀਤਾ ਸੀਗਾ, ਬਾਅਦ ਚ ਮੁੱਕਰ ਗਏ ਸੀਗੇ ਕਿ ਅਸੀਂ ਤਾਂ ਉੱਥੇ ਗਏ ਹੀ ਨਹੀਂ ਮਿਆਂਮਾਰ ਦੇ ਵਿੱਚ।
ਜੀ ਜੀ।
ਤੇ ਇਸ ਕਿਸਮ ਦਾ ਕੰਮ ਕਰਦੀ ਰਹੀ ਹੈ ਇੰਡੀਅਨ ਆਰਮੀ।
ਜੀ।
ਇਹ ਪਹਿਲੀ ਵਾਰ ਸੀਗਾ ਨਰਿੰਦਰ ਮੋਦੀ ਦੇ ਰਜੀਮ 'ਚ ਕਿ ਇਹਨਾਂ ਨੇ ਮਤਲਬ ਏਅਰ ਸਟ੍ਰਾਈਕਸ ਨੂੰ ਜਾਂ ਫਿਰ ਜਿਹੜੇ ਆਪਣੇ ਮਿਲਟਰੀ ਆਪਰੇਸ਼ਨਸ ਹੈਗੇ ਆ, ਉਹਨਾਂ ਦਾ ਕਿਤੇ ਨਾ ਕਿਤੇ ਪੋਲੀਟੀਸਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਬਿਹਾਫ ਤੇ ਕਿਤੇ ਨਾ ਕਿਤੇ ਵੋਟਾਂ ਮੰਗਣ ਦਾ ਕੰਮ ਕੀਤਾ। ਮੈਨੂੰ ਲੱਗਦਾ ਗਾ ਕਿ ਇਹ ਵੀ ਵੋਟ ਬਿਹਾਰ ਇਲੈਕਸ਼ਨਸ ਵਾਸਤੇ ਲਾ ਲਓ ਜਾਂ ਫਿਰ ਹੋਰ ਅੱਗੇ ਜਿੰਨੇ ਇਲੈਕਸ਼ਨ ਹੋਣੇ ਨੇ ਉਹਨਾਂ ਵਾਸਤੇ ਇੱਕ ਪੂਰਾ ਮਾਹੌਲ ਬਣਾ ਰਹੇ ਸੀਗੇ ਤੇ ਵੋਟਾਂ ਵਾਸਤੇ ਇਹਨੂੰ ਇਸਤੇਮਾਲ ਕਰਨ ਵਾਸਤੇ ਇਹਨਾਂ ਨੇ ਇਹ ਸਾਰਾ ਕੁਝ ਕੀਤਾ ਸੀਗਾ। ਪਰ ਪਾਕਿਸਤਾਨ ਨੇ ਇੰਨਾ ਜ਼ਿਆਦਾ ਸਟਰੋਂਗਲੀ ਰਿਟੈਲੀਏਟ ਕਰਤਾ ਕਿ ਇਹਨਾਂ ਦਾ ਜਿਹੜਾ ਗੇਮ ਹੈ ਉਹ ਉਨਾ ਸੂਤ ਇਹਨਾਂ ਤੋਂ ਆਇਆ ਨਹੀਂ।
ਜੀ, ਕੂਟਨੀਤਿਕ ਚੀਜ਼ਾਂ ਵੀ ਹੁੰਦੀਆਂ ਨੇ ਨਾ ਬਹੁਤ ਸਾਰੀਆਂ। ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਜੇਕਰ ਤੁਸੀਂ ਬਜਟ 'ਚ ਵਾਧਾ ਕਰ ਰਹੇ ਹੋ, ਬਜਟ ਨੂੰ ਵਰਤਣਾ ਕਿਵੇਂ ਹੈ ਇਸ ਤੇ ਧਿਆਨ ਦੇਣ ਦੀ ਲੋੜ ਹੈ। ਪਰ ਤੁਸੀਂ ਜ਼ਿਕਰ ਕੀਤਾ ਸੀ ਕਿ ਪੁੰਛ ਦੇ ਏਰੀਏ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ ਫਾਇਰਿੰਗ ਹੁੰਦੀ ਰਹੀ ਤੇ ਉਸ ਦੇ ਵਿੱਚ ਕਈ ਪਰਿਵਾਰਾਂ ਦਾ ਨੁਕਸਾਨ ਵੀ ਹੋਇਆ। ਅੱਜ ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਚੈੱਕ ਵੰਡੇ ਗਏ ਨੇ ਉਹਨਾਂ ਹੀ ਪਰਿਵਾਰਾਂ ਨੂੰ ਜਿਨ੍ਹਾਂ ਦਾ ਇਸ ਸਾਰੇ ਖਿੱਚੋਤਾਣ ਦੇ ਵਿਚਾਲੇ ਨੁਕਸਾਨ ਹੋਇਆ ਜੀ।
ਹਾਂਜੀ, ਅੱਜ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ 4 ਸਿੱਖ ਪਰਿਵਾਰ ਸੀ ਜਿਨ੍ਹਾਂ ਦੇ ਬੰਦੇ ਮਾਰੇ ਗਏ ਸੀਗੇ, ਉਹਨਾਂ ਨੂੰ ਕਿਤੇ ਨਾ ਕਿਤੇ ਬੁਲਾ ਕੇ ਐਸਜੀਪੀਸੀ ਨੇ 5-5 ਲੱਖ ਰੁਪਏ ਦਾ ਚੈੱਕ ਦਿੱਤਾ ਹੈਗਾ। ਉਹਦੇ 'ਚ ਜੇ ਆਪਾਂ ਗੱਲ ਕਰਨੀ ਹੋਵੇ, ਰਣਜੀਤ ਸਿੰਘ, ਰਾਗੀ ਭਾਈ ਅਮਰੀਕ ਸਿੰਘ ਤੇ ਸਾਬਕਾ ਸੈਨਿਕ ਅਮਰਜੀਤ ਸਿੰਘ, ਬੀਬੀ ਬਲਵਿੰਦਰ kaur, ਇਹਨਾਂ 4 ਜਣਿਆਂ ਦੀ ਡੈਥ ਹੋਈ ਸੀਗੀ ਉੱਥੇ ਜੀ। ਚਾਰੇ ਸਿੱਖ ਸੀਗੇ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ 5-5 ਲੱਖ ਰੁਪਇਆ ਦਿੱਤਾ ਹੈਗਾ। ਪਰ ਇਸ ਤੋਂ ਇਲਾਵਾ ਇੱਕ ਜਿਹੜੀ ਅਹਿਮ ਡਿਮਾਂਡ, ਪੋਲੀਟੀਕਲ ਡਿਮਾਂਡ, ਉਹ ਵੀ ਚੱਕੀ ਹੈਗੀ ਹੈ। ਐਸਜੀਪੀਸੀ ਨੇ ਕਿਹਾ ਹੈਗਾ ਕਿ ਜੰਮੂ ਕਸ਼ਮੀਰ ਦੇ ਵਿੱਚ ਸਿੱਖਾਂ ਨੂੰ ਮਾਈਨੋਰਿਟੀਜ਼ ਦਾ ਸਟੇਟਸ ਮਿਲਣਾ ਚਾਹੀਦਾ, ਕੇਂਦਰ ਸਰਕਾਰ ਨੂੰ ਪਹਿਲ ਕਰਨੀ ਚਾਹੀਦੀ ਤੇ ਜੰਮੂ ਕਸ਼ਮੀਰ ਦੇ ਵਿੱਚ ਸਿੱਖਾਂ ਨੂੰ ਮਾਈਨੋਰਿਟੀ ਦਾ ਸਟੇਟਸ ਦੇ ਕੇ ਉਹਨਾਂ ਵਾਸਤੇ ਕਿਤੇ ਨਾ ਕਿਤੇ ਸਪੈਸ਼ਲ ਪ੍ਰੋਵੀਜ਼ਨ ਕੀਤੇ ਜਾਣੇ ਚਾਹੀਦੇ। ਇਸ ਤੋਂ ਇਲਾਵਾ ਇਸ ਜਿਹੜੇ ਐਡਵੋਕੇਟ ਧਾਮੀ ਨੇ ਇਹ ਵੀ ਕਿਹਾ ਹੈਗਾ ਕਿ ਜਿਹੜੇ ਲੋਕ ਸ਼ਹੀਦ ਹੋਏ ਨੇ, 4 ਲੋਕ ਜਿਹੜੇ ਮਾਰੇ ਗਏ ਨੇ, ਇਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਵੀ ਮਿਲਣੀ ਚਾਹੀਦੀ ਤੇ ਜਿਹੜੇ ਪ੍ਰਭਾਵਿਤ ਪਰਿਵਾਰ ਨੇ ਉਹਨਾਂ ਦੇ ਬੱਚਿਆਂ ਦੇ ਸਿੱਖਿਆ ਦਾ ਖਰਚਾ ਵੀ ਸਰਕਾਰ ਨੂੰ ਚੁੱਕਣਾ ਚਾਹੀਦਾ। ਇਹ ਮੋਟਾ ਮੋਟਾ ਜੀ ਨਿਕਲ ਕੇ ਸਾਹਮਣੇ ਆਇਆ। ਬਾਕੀ 5-5 ਲੱਖ ਰੁਪਇਆ ਅੱਜ ਪਰਿਵਾਰਾਂ ਨੂੰ ਦਿੱਤਾ ਹੈ ਐਸਜੀਪੀਸੀ ਵੱਲੋਂ। ਉਹਨਾਂ ਨੇ ਜਿਹੜੀ ਡਿਮਾਂਡ ਚੱਕੀ ਹੈਗੀ ਆ ਕਿ ਜੰਮੂ ਕਸ਼ਮੀਰ ਦੇ ਵਿੱਚ ਸਿੱਖਾਂ ਨੂੰ ਮਾਈਨੋਰਿਟੀ ਦਾ ਸਟੇਟਸ ਮਿਲਣਾ ਚਾਹੀਦਾ, ਮੈਨੂੰ ਲੱਗਦਾ ਕਿ ਵਾਜਿਬ ਡਿਮਾਂਡ ਹੈ ਤੇ ਉਹਦੇ ਤੇ ਕੇਂਦਰ ਸਰਕਾਰ ਨੂੰ ਅਮਲ ਵੀ ਕਰਨਾ ਚਾਹੀਦਾ।
ਜੀ, ਸੋ ਉਧਰ ਮਜੀਠਾ ਸ਼ਰਾਬ ਕਾਂਡ ਦੇ ਮਾਮਲੇ ਦੇ ਵਿੱਚ ਕੀ ਕੀ ਅਪਡੇਟਸ ਨੇ?
ਹਾਂਜੀ, ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ, ਜ਼ਿਲ੍ਹਾ ਕੋਰਟ ਦੇ ਵਿੱਚ ਦੁਬਾਰੇ ਤੋਂ ਜਿਹੜੇ ਆਰੋਪੀ ਗ੍ਰਿਫਤਾਰ ਕੀਤੇ ਗਏ ਹੈਗੇ ਆ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ ਤੇ ਐਕਿਊਜ਼ਡ ਨੂੰ 4 ਦਿਨਾਂ ਵਾਸਤੇ ਦੁਬਾਰੇ ਤੋਂ ਪੁਲਿਸ ਨੇ ਰਿਮਾਂਡ ਦੇ ਦਿੱਤਾ ਹੈਗਾ ਤੇ ਹੁਣ ਦੁਬਾਰੇ ਤੋਂ 4 ਦਿਨਾਂ ਤੱਕ ਜਿਹੜੇ ਆਰੋਪੀ ਹੈਗੇ, ਐਕਿਊਜ਼ਡ ਹੈਗੇ ਆ, ਉਹ ਪੁਲਿਸ ਰਿਮਾਂਡ ਤੇ ਰਹਿਣਗੇ। ਤਕਰੀਬਨ 16 ਲੋਕਾਂ ਨੂੰ ਰਾਉਂਡ ਅਪ ਕਰ ਰੱਖਿਆ ਗਿਆ, ਯਾਨੀ ਕਿ ਡਿਟੇਨ ਕਰ ਰੱਖਿਆ ਗਿਆ ਪੁਲਿਸ ਨੇ ਤੇ ਦੱਸਿਆ ਜਾ ਰਿਹਾ ਹੈਗਾ ਕਿ ਹਜੇ ਵੀ 2 ਜਿਹੜੇ ਅਹਿਮ ਮੈਂਬਰ ਨੇ ਉਹ ਫਰਾਰ ਨੇ, ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈਗੇ ਆ।
ਜਿਹੜੇ ਡੈਥ ਟੋਲ ਹੈਗੇ ਆ, ਉਹ 27 ਤੱਕ ਜਾ ਕੇ ਰੁਕ ਗਏ ਨੇ। 27 ਲੋਕਾਂ ਦੀ ਡੈਥ ਹੋਈਆਂ ਨੇ। ਅਲੱਗ-ਅਲੱਗ ਕਿਸਮ ਦੇ ਆਪਾਂ ਨੂੰ ਪਤਾ ਹੈ ਕਿ ਛਾਪੇ ਮਾਰੇ ਦੇ ਅਭਿਆਨ ਚੱਲ ਰਹੇ ਨੇ, ਕਿਤੇ ਦਰਿਆਵਾਂ ਤੋਂ ਸ਼ਰਾਬ ਨਿਕਲ ਰਹੀ ਹੈਗੀ ਆ, ਲੋਕ ਅੱਡ ਅੱਡ ਥਾਵਾਂ ਤੇ ਲੋਕਾਂ ਨੇ ਵੀ ਪਿੰਡਾਂ 'ਚ ਚੌਕੀਆਂ ਬਣਾ ਲਈਆਂ ਨੇ। ਜਿਹੜੇ ਬੰਦੇ ਦੇਸੀ ਸ਼ਰਾਬ ਪੀਂਦੇ ਹੈਗੇ, ਉਹਨਾਂ ਨੂੰ ਫੜ ਫੜ ਕੇ ਉਹਨਾਂ ਤੋਂ ਜਿਹੜੇ ਪੋਲੀਥੀਨ ਵਾਲੀ ਜਿਹੜੀ ਸ਼ਰਾਬ ਹੈ, ਨਕਲੀ ਸ਼ਰਾਬ, ਉਹ ਖੋਹੀ ਜਾ ਰਹੀ ਹੈ ਤੇ ਉਹਨਾਂ ਨੂੰ ਹਦਾਇਤ ਦਿੱਤੀ ਜਾ ਰਹੀ ਹੈ ਕਿ ਇਹ ਨਹੀਂ ਪੀਣਾਗਾ। ਈਵਨ ਕਾਂਗਰਸ ਦੇ ਜਿਹੜੇ ਅੰਮ੍ਰਿਤਸਰ ਤੋਂ ਸਾਂਸਦ ਨੇ ਔਜਲਾ ਸਾਹਿਬ, ਉਹਨਾਂ ਨੇ ਤਾਂ ਇਹ ਵੀ ਕਹਿਤਾ ਗਾ ਕਿ ਜਿਹੜੀ ਅੰਗਰੇਜ਼ੀ ਸ਼ਰਾਬ ਹੈ ਜਾਂ ਫਿਰ ਜਿਹੜੀ ਠੇਕਿਆਂ ਤੇ ਆਫੀਸ਼ੀਅਲ ਸ਼ਰਾਬ ਹੈ, ਉਹਨੂੰ ਸਸਤਾ ਕੀਤਾ ਜਾਵੇ ਤਾਂ ਕਿ ਜਿਹੜੇ ਗਰੀਬ ਲੋਕ ਹੈਗੇ ਆ, ਉਹ ਨਕਲੀ ਸ਼ਰਾਬ ਪੀ ਕੇ ਨਾ ਮਰਨ। ਇਹ ਮੋਟਾ-ਮੋਟਾ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ ਜੀ। ਬਾਕੀ ਪੂਰਾ ਇੱਕ ਜਿਹੜਾ ਉਹ ਸਾਈਕਲ ਡਿਕੋਡ ਨਹੀਂ ਕਰ ਪਾ ਰਹੀ ਅਜੇ ਪੁਲਿਸ, ਜਿਵੇਂ ਲੁਧਿਆਣੇ ਵਾਲਾ ਤੇ ਦਿੱਲੀ ਵਾਲਾ ਜਿਹੜਾ ਬਣ ਰਿਹਾ ਹੈਗਾ ਕਿ ਜਿਹੜਾ ਮੈਥਨੋਲ ਪੰਜਾਬ 'ਚ ਸਪਲਾਈ ਹੁੰਦਾਗਾ, ਕਿਉਂਕਿ ਜਿੰਨਾ ਵੀ ਮੈਥਨੋਲ ਪੰਜਾਬ 'ਚ ਆ ਰਿਹਾ ਹੈਗਾ, ਉਹਦੇ 'ਚ ਕਿਤੇ ਨਾ ਕਿਤੇ ਉਹ ਸਾਬਣ ਸਰਫ ਬਣਾਉਣ ਵਾਸਤੇ ਆ ਰਿਹਾ ਹੈਗਾ ਜੀ ਔਨ ਪੇਪਰਸ, ਪਰ ਉਹਦਾ ਇਸਤੇਮਾਲ ਤਾਂ ਇੱਧਰ ਵੀ ਹੋ ਰਿਹਾ ਹੈਗਾ। ਇਸ ਕਰਕੇ ਪੁਲਿਸ ਉਸ ਪੂਰੇ ਸਾਈਕਲ ਨੂੰ ਡਿਕੋਡ ਨਹੀਂ ਕਰ ਪਾ ਰਹੀ। ਅੱਗੇ ਪੁਲਿਸ ਜਾ ਕੇ ਵਪਾਰੀਆਂ ਨੂੰ ਫੜ ਲੈਂਦੀ ਹੈ, ਵਪਾਰੀ ਚੱਕ ਕੇ ਉਹ ਕਾਗਜ਼ ਪੱਤਰੀ ਦਿਖਾ ਦਿੰਦੇ ਨੇ, ਦੇਖੋ ਜੀ ਸਾਡੇ ਤੋਂ ਤਾਂ ਇਹਨਾਂ ਨੇ ਸਾਬਣ ਬਣਾਉਣ ਵਾਸਤੇ ਲਿਆ ਸੀਗਾ, ਤੇ ਉਹ ਇੱਕ ਚੱਕਰ ਪੈ ਰਿਹਾ ਹੈਗਾ। ਬਾਕੀ ਜਿਹੜੇ ਦੋ ਅਹਿਮ ਮੈਂਬਰ ਨੇ, ਉਹ ਹਜੇ ਗ੍ਰਿਫਤ ਤੋਂ ਬਾਹਰ ਨੇ। ਉਹ ਜਦੋਂ ਫੜੇ ਜਾਣਗੇ, ਉਸ ਤੋਂ ਬਾਅਦ ਥੋੜੀ ਹੋਰ ਗੁੱਥੀ ਸੁਲਝੂਗੀ। 4 ਦਿਨਾਂ ਦਾ ਰਿਮਾਂਡ ਹੈ, ਦੇਖਦੇ ਹਾਂ ਕਿ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਿੰਨੀ ਅੱਗੇ ਵਧਾਉਂਦੀ ਹੈਗੀ ਆ।
ਜੀ, ਸੋ ਅਗਲੀ ਖਬਰ ਤੇ ਜੇਕਰ ਚੱਲੀਏ ਤਾਂ ਉਧਰ ਫਾਜ਼ਿਲਕਾ ਦੇ ਵਿੱਚ 40 ਪ੍ਰਦਰਸ਼ਨਕਾਰੀ ਜੇਲ੍ਹ ਭੇਜੇ ਤੇ ਇਹ ਭਾਰਤਮਾਲਾ ਪ੍ਰੋਜੈਕਟ ਦਾ ਵਿਰੋਧ ਕਰਨ ਵਾਲਾ ਮਾਮਲਾ ਹੀ ਹੈ।
ਹਾਂਜੀ, ਜਿਹੜਾ ਭਾਰਤਮਾਲਾ ਪ੍ਰੋਜੈਕਟ ਵਾਲਾ ਮਾਮਲਾ ਹੈਗਾ, ਪੂਰੇ ਪੰਜਾਬ ਭਰ ਦੇ ਵਿੱਚ ਭਾਰਤਮਾਲਾ ਦੀ ਜਿਹੜੀ ਲੈਂਡ ਐਕਵਾਇਰ ਹੈਗੀ ਆ, ਉਹਦੇ ਖਿਲਾਫ, ਉਹਦੇ ਉਲਟ ਪੰਜਾਬ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ ਜੀ। ਤੇ ਇਹ ਥੋੜਾ ਜਿਹਾ ਵੱਧ ਕੇ ਕੰਮ ਹੋਇਆਗਾ ਜੀ ਫਾਜ਼ਿਲਕਾ ਦੇ ਵਿੱਚ। ਫਾਜ਼ਿਲਕਾ 'ਚ ਇਹ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ ਕਿ ਤਕਰੀਬਨ 61 ਜਿਹੜੇ ਪ੍ਰਦਰਸ਼ਨਕਾਰੀ ਸੀ, ਜਿਨ੍ਹਾਂ ਚੋਂ 21 ਮਹਿਲਾਵਾਂ ਸੀਗੀਆਂ, ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀਗਾ। ਬਾਅਦ 'ਚ ਇਹ ਦੱਸਿਆ ਜਾ ਰਿਹਾ ਹੈਗਾ ਕਿ ਤਕਰੀਬਨ 40 ਲੋਕਾਂ ਨੂੰ ਦੋ ਬੱਸਾਂ ਦੇ ਵਿੱਚ ਭਰ ਕੇ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ 'ਚ ਮੈਡੀਕਲ ਕਰਵਾਉਣ ਵਾਸਤੇ ਲੈ ਕੇ ਜਾਇਆ ਗਿਆ, ਬਾਅਦ 'ਚ ਜੇਲ੍ਹ ਭੇਜ ਦਿੱਤਾ ਗਿਆ ਹੈਗਾ। ਇੱਕ ਵੱਡਾ ਮਤਲਬ ਇਹ ਤੁਸੀਂ ਨੰਬਰ ਲਾਓ ਜੀ ਕਿ 40 ਲੋਕਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ, 40 ਕਿਸਾਨਾਂ ਨੂੰ, 21 ਮਹਿਲਾਵਾਂ ਨੂੰ ਮੌਕੇ ਤੇ ਰਿਹਾ ਕਰ ਦਿੱਤਾ ਗਿਆ ਹੈਗਾ। ਇਹ ਮੋਟਾ-ਮੋਟਾ ਖਬਰ ਹੈਗਾ। ਕਿਸਾਨ ਆਗੂ ਸੁਖਜਿੰਦਰ ਰਾਜਨ ਅਤੇ ਸੁਭਾਸ਼ ਗੋਦਾਰਾ, ਉਹਨਾਂ ਨੇ ਇਹ ਕਿਹਾ ਹੈਗਾ ਕਿ ਜਿਹੜੀ ਜ਼ਮੀਨ ਹੈਗੀ ਆ, ਉਹ ਅਸੀਂ ਔਣੇ ਪੌਣੇ ਦਾਮਾਂ 'ਚ ਨਹੀਂ ਦੇਣੀ। ਇਹ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਜੇ ਸਾਡੀ ਸਰਕਾਰ ਜ਼ਮੀਨ ਲੈ ਰਹੀ ਹੈ ਤੇ ਫਿਰ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। ਤੁਸੀਂ ਜੇਲ੍ਹ ਕਿਉਂ ਭੇਜ ਰਹੇ ਹੋ ਜੇ ਅਸੀਂ ਆਪਣੀ ਮੰਗ ਚੱਕ ਰਹੇ ਹਾਂ ਤਾਂ? ਮਤਲਬ ਤੁਸੀਂ ਆਪ ਲਾਓ, ਸਰਕਾਰ ਨੂੰ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਸੀਗਾ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਚੱਕ ਕੇ ਜੇਲ੍ਹ ਭੇਜ ਰਹੀ ਹੈਗੀ ਆ। ਕਿੰਨਾ ਮਤਲਬ ਮਾੜਾ। ਇਹ ਥੋੜੀ ਨਾ ਕਿ ਯਾਰ ਤੁਸੀਂ ਆਓਗੇ ਕਿ ਸਾਡਾ ਡਿਵੈਲਪਮੈਂਟ ਦਾ ਪਰਸਪੈਕਟਿਵ ਹੈਗਾ, ਪਲਾਨ ਹੈਗਾ, ਅਸੀਂ ਇੱਥੋਂ ਹਾਈਵੇ ਕੱਢਣਾ ਗਾ, ਤੁਸੀਂ ਆਪਣੀ ਜ਼ਮੀਨਾਂ ਔਣੇ ਪੌਣੇ ਦਾਮ 'ਚ ਦੇ ਦਿਓ, ਐ ਥੋੜੀ ਨਾ ਚੱਲਦਾ ਗਾ। ਤੁਸੀਂ ਮਤਲਬ ਉਹਨਾਂ ਦਾ ਪ੍ਰੋਪਰ ਮੁਆਵਜ਼ਾ ਦਿਓਗੇ। ਜਿਹੜੇ ਕਿਸਾਨ ਹੈਗੇ ਆ ਪੰਜਾਬ ਦੇ, ਉਹ ਜਾਇਜ਼ ਮੰਗਾਂ ਵਾਸਤੇ ਲੜ ਰਹੇ ਨੇ, ਉਹਨਾਂ ਦੇ ਮੁਆਵਜ਼ੇ 'ਚ ਵਾਧਾ ਹੋਣਾ ਚਾਹੀਦਾ। ਔਣੇ ਪੌਣੇ ਦਾਮਾਂ 'ਚ ਕਿਸਾਨਾਂ ਦੀ ਫਰਟਾਈਲ ਲੈਂਡ ਨਹੀਂ ਜਾਣੀ ਚਾਹੀਦੀ।
ਜੀ, ਸੋ ਇਹ ਸਾਰੀ ਗੱਲਬਾਤ ਸੀ। ਅੱਜ ਦੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਸੋ ਤੁਸੀਂ ਜੁੜੇ ਪੂਨੀਆ ਜੀ, ਵੱਖ-ਵੱਖ ਖਬਰਾਂ ਤੇ ਚਾਨਣਾ ਪਾਇਆ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਸਾਡੇ ਨਾਲ ਮਨਦੀਪ ਪੂਨੀਆ ਜੀ, ਜਿਨ੍ਹਾਂ ਨੇ ਵੱਖ-ਵੱਖ ਖਬਰਾਂ ਦੇ ਉੱਪਰ ਚਾਨਣਾ ਪਾਇਆ। ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਤੁਸੀਂ ਆਪਣੇ ਵਿਚਾਰ, ਰਾਏ, ਟਿੱਪਣੀਆਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜੁੜੇ ਰਹੋ Punjabi Radio ਤੇ Punjabi ਟੀਵੀ USA ਦੇ ਨਾਲ, ਕਿਉਂਕਿ ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਸਾਨੂੰ ਦੋਨਾਂ ਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।